ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖੇ।
ਤੇ ਲੋ ਜੀ, ਆਪਾਂ ਆ ਗਏ ਹਾਂ ਜੀ ਨਿਸ਼ਾ ਬਾਨੋ ਦੇ ਪੋਡਕਾਸਟ ਦੇ ਨਾਲ, ਜਿਹਦੇ ਵਿੱਚ ਕਿ ਉਹਨੇ ਆਪਣੀ ਸਾਰੀ ਹਿਸਟਰੀ ਦੱਸੀ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਮਰਦ ਨਹੀਂ ਹੈ, ਮੇਰਾ ਭਰਾ ਤੇ ਮੇਰਾ ਵਾਲਦ ਜਿਹੜਾ ਹੈ ਦੋਨੋਂ ਫੌਤ ਹੋ ਗਏ ਤੇ ਮੇਰੀ ਜਿਹੜੀ ਭਾਂਜੀ ਹੈ ਮੈਂ ਉਹਨੂੰ ਆਪਣੀ ਭੈਣ ਸਮਝ ਕੇ ਪਾਲਣ ਡਈ ਹਾਂ।
ਬਿਲਕੁਲ।
ਸਾਰੀ ਆਪਣੀ ਮਤਲਬ ਕਿ ਲਾਈਫ ਦੀ ਜਿਹੜੀ ਪੋਡਕਾਸਟ ਹੈ ਨਾ, ਤੇ ਪਾਰਟ ਬਣਾ ਕੇ ਆਪਣੇ ਵੀਵਰਸ ਦੇ ਨਾਲ ਸ਼ੇਅਰ ਕਰਦੇ ਹਾਂ।
ਇਹ ਪੋਡਕਾਸਟ ਆ ਨਾ ਘੰਟੇ ਦਾ, ਤੇ ਫਿਰ ਆਪਾਂ ਹਾਂਜੀ ਬਿਲਕੁਲ, ਤੇ ਇਹਨਾਂ ਦੀ ਦਾਸਤਾਨ ਵੀ ਸੁਣਦੇ ਆ, ਕਿੱਦਾਂ ਇਹਨਾਂ ਦੀ ਜ਼ਿੰਦਗੀ ਗੁਜ਼ਾਰੀ, ਕਿੱਦਾਂ ਮਤਲਬ।
ਤੇ ਪਹਿਲੇ ਆਪਾਂ ਫਸਟ ਪਾਰਟ ਦੇਖ ਲੈਂਦੇ ਹਾਂ ਜੀ।
ਅੱਛਾ, ਫਿਲਮਾਂ ਦੇਖੋ ਤੇ ਇਹਨਾਂ ਦੀ ਦੇਖੀਆਂ ਕਾਫੀ ਫਿਲਮਾਂ ਵੈਸੇ ਦੇਖੀਆਂ ਇਹਨਾਂ ਦੀਆਂ, ਬਹੁਤ ਜ਼ਬਰਦਸਤ ਇਹਨਾਂ ਦੀ ਫਿਲਮਾਂ ਹੁੰਦੀਆਂ, ਲੇਕਿਨ ਦੇਖਣ ਨੂੰ ਲੱਗਦਾ ਨਹੀਂ ਹਨਾ ਕਿ ਇੰਨਾ ਜ਼ਬਰਦਸਤ, ਇੰਨਾ ਹਾਸਾ ਮਜ਼ਾਕ ਇਹ ਉਹ, ਲੇਕਿਨ ਪਿੱਛੇ ਜਿਹੜੀ ਦਿਲ ਵਿੱਚ ਜਿਹੜੀਆਂ ਗੱਲਾਂ ਵਾ ਨਾ, ਉਹ ਤੇ ਨਹੀਂ ਪਤਾ ਹੁੰਦੀਆਂ ਨਾ ਕਿਸੇ ਨੂੰ।
ਬਹੁਤ ਸਾਰੀ ਫਿਲਮਾਂ ਦੇਖੀਆਂ ਹੋਈਆਂ ਨੇ, ਹਾਂਜੀ। ਲੇਕਿਨ ਯਾਰ ਫਿਲਮਾਂ ਦੇ ਪਿੱਛੇ ਦੇਖ, ਹਾਂਜੀ, ਹਰ ਕੋਈ ਬੜਾ ਦੁਖੀ ਹੁੰਦਾ ਯਾਰ, ਦੇਖੋ।
ਹਾਂ, ਦੇਖੋ ਲੋਕਾਂ ਨੂੰ ਹਸਾਉਂਦੇ ਆ ਲੇਕਿਨ ਵਿੱਚ ਕਿੰਨੇ ਦੁਖੀ ਹੁੰਦੇ ਆ।
ਹਾਂਜੀ, ਫਿਲਮਾਂ ਉਹ ਬਣਾਉਂਦੀ ਹੈ ਦਾ ਇਹ ਮਤਲਬ ਨਹੀਂ ਕਿ ਉਹਦੀਆਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤੇ ਕੋਈ ਤਕਲੀਫ ਨਹੀਂ ਹੈ।
ਹਾਂ ਬਿਲਕੁਲ, ਉਹ ਤਾਂ ਹੁਣ ਆਪਾਂ ਪੋਡਕਾਸਟ ਦੇਖਾਂਗੇ ਤਾਂ ਪਤਾ ਚੱਲੂਗਾ ਕਿੰਨੀ ਇਹਨਾਂ ਨੇ ਦੁੱਖ ਭਰੀ ਜ਼ਿੰਦਗੀ ਗੁਜ਼ਾਰੀ ਹੈ।
ਫਿਰ ਪਤਾ ਚੱਲੇਗਾ।
ਹੈਂ।
ਹਾਂਜੀ, ਤੇ ਪਹਿਲੇ ਆਪਾਂ ਪਾਰਟ ਵਨ ਦੇਖ ਲੈਂਦੇ ਹਾਂ ਜੀ ਨਿਸ਼ਾ ਬਾਨੋ ਦੇ ਪੋਡਕਾਸਟ ਦਾ, ਬਾਕੀ ਗੱਲਬਾਤ ਬਾਅਦ ਵਿੱਚ ਕਰਦੇ ਹਾਂ।
ਬਿਲਕੁਲ।
ਡੈਡੀ ਮੇਰੇ ਕਬਾੜੀਏ ਸੀਗੇ, ਕਬਾੜ ਦਾ ਕੰਮ ਕਰਦੇ ਹੁੰਦੇ। ਮੇਰੇ ਮਤਲਬ ਨਾਨਾ ਜੀ ਵੀ ਕਬਾੜੀਏ ਸੀਗੇ। ਕਹਿੰਦੇ ਕਹਾਉਂਦੇ ਜਿਹਨੂੰ ਆਪਾਂ ਕਹਿ ਦਈਏ ਮਾਨਸਾ ਦੇ ਵਿੱਚ ਪੂਰਾ ਨਾਮ ਚੱਲਦਾ ਸੀ ਮੇਰੇ ਨਾਨਾ ਜੀ ਦਾ। ਥੋੜ੍ਹਾ ਥੋੜ੍ਹਾ ਪੜ੍ਹੇ ਹੋਏ ਨੇ ਸਾਰੇ ਜਾਣੇ। ਮੈਨੂੰ ਲੱਗਦਾ ਮੇਰੀ ਫੈਮਿਲੀ 'ਚ ਸਭ ਤੋਂ ਜ਼ਿਆਦਾ ਪੜ੍ਹੀ ਮੈਂ ਆ ਜਿਹਨੇ ਬੀ ਏ ਕੀਤੀ ਹੋਈ। ਬਟ ਫਿਰ ਵੀ ਸਾਡੀ ਮਤਲਬ ਸਾਰਿਆਂ ਦੀ, ਸਾਡੀ ਸਾਰੀ ਫੈਮਿਲੀ ਦੀ ਸੋਚ ਬਹੁਤ ਬਾਕਮਾਲ। ਹੁਣ ਮੇਰੇ ਬ੍ਰਦਰ ਦੀ ਗੱਲ ਕਰਾਂ ਤਾਂ ਮੈਨੂੰ ਉਹਦੀ ਲੋੜ ਸੀ। ਉਹ ਉਸ ਟਾਈਮ ਬਾਈ ਕੁ ਸਾਲਾਂ ਦਾ ਸੀ ਜਦੋਂ ਉਹਦੀ ਡੈਥ ਹੋਈ ਆ।
ਹਾਏ।
ਫਿਰ ਡੇਢ ਸਾਲ ਪਹਿਲਾਂ ਮੇਰੇ ਫਾਦਰ ਦੀ ਡੈਥ ਹੋ ਗਈ।
ਹੂੰ।
ਓ।
ਵੀ ਘਰ ਦੇ ਵਿੱਚ ਦੋ ਹੀ ਮਰਦ ਹੋਣੇ, ਦੋਨੇ ਚਲੇ ਗਏ। ਹੁਣ ਘਰ ਦੇ ਵਿੱਚ ਮੈਂ, ਮੇਰੀ ਮਦਰ ਅਤੇ ਮੇਰੀ ਭਤੀਜੀ। ਸਮਟਾਈਮ ਮੇਰੀ ਭਤੀਜੀ ਰੋਣ ਲੱਗ ਜਾਂਦੀ ਹੈ, ਕਹਿੰਦੀ ਆ ਭੂਆ ਮੈਨੂੰ ਪਾਪਾ ਦੀ ਯਾਦ ਆਉਂਦੀ ਆ। ਜਦੋਂ ਉਹਨੂੰ ਮੈਂ ਸਮਝਾਉਣੀ ਆ ਵੀ ਪਾਪਾ ਤੇਰੇ ਆਪਣੇ ਕੋਲ ਹੀ ਨੇ, ਤੂੰ ਆਪਦੇ ਪਾਪਾ ਨੂੰ ਮੇਰੇ 'ਚੋਂ ਦੇਖਣਾ, ਮੈਂ ਤੇਰੇ ਪਾਪਾ ਨੂੰ ਤੇਰੇ 'ਚੋਂ ਦੇਖਣਾ। ਈਵਨ ਜਦੋਂ ਰੱਖੜੀ ਆਉਂਦੀ ਆ ਤਾਂ ਮੈਂ ਉਹਦੇ ਰੱਖੜੀ ਬੰਨ੍ਹਦੀ ਆ। ਜਦੋਂ ਮੈਂ ਮਾਨਸਾ ਜਾਣਾ ਨਾ, ਉਹਨੇ ਬਾਈਕ ਲੈ ਕੇ ਮੈਨੂੰ ਪਹਿਲਾਂ ਹੀ ਮਿਲ ਜਾਣਾ, ਅੱਗੇ ਹੀ ਖੜ੍ਹਾ ਹੁੰਦਾ ਸੀ। ਅੱਜ ਵੀ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਮਿਲ ਜੇ,
ਉਹ ਖੜ੍ਹਾ।
ਆਏ ਹਾਏ।
ਅੱਖਾਂ ਅੱਜ ਵੀ ਲੱਭਦੀਆਂ ਨੇ। ਮੇਰੇ ਮਦਰ ਇਨ ਲਾਅ ਵੀ ਕਹਿ ਦਿੰਦੇ ਆ ਵੀ ਉਹ ਇਹ ਮੰਨਦੇ ਨੇ ਵੀ ਆਲਰੇਡੀ ਨਿਸ਼ੂ ਦੀ ਇਹ ਕੁੜੀ ਹੈਗੀ ਆ, ਜਾਂ ਈਵਨ ਸਮੀਰ ਵੀ ਆ। ਕਈ ਵਾਰੀ ਸਾਡੀ ਗੱਲ ਚੱਲ ਪੈਂਦੀ ਆ ਵੀ ਅਸੀਂ ਤੱਬੂ ਦਾ ਵਿਆਹ ਕਰਨਾ, ਸੋਨਾ ਮਹਿੰਗਾ ਹੋ ਰਿਹਾ, ਹੁਣੀ ਲੈ ਕੇ ਰੱਖ ਲਈਏ। ਉਹ ਸਾਰੀਆਂ ਚੀਜ਼ਾਂ ਸਾਡੇ ਪਲਾਨ ਚੱਲਦੇ ਰਹਿੰਦੇ ਨੇ।
ਭਰਾ ਦੀ ਮੌਤ ਨੂੰ ਤਿੰਨ ਦਿਨ ਹੋਏ ਆ ਤੇ ਤੁਸੀਂ ਚੌਥੇ ਦਿਨ ਸ਼ੋਅ ਦਾ।
ਮੈਂ ਸਟੇਜ 'ਤੇ ਸੀ, ਮੈਂ ਸਟੇਜ ਦੇ ਉੱਪਰ ਅਸੀਂ ਪਰਫੋਰਮ ਕੀਤਾ, ਮੇਨ ਮੈਂ ਹੀ ਸੀ ਪਰਫੋਰਮ ਕਰਨ ਵਾਲੀ, ਹੈ ਨਾ।
ਓ।
ਸਟੇਜ 'ਤੇ ਪਰਫੋਰਮ ਕਰਨ ਤੋਂ ਬਾਅਦ ਮੈਂ ਸਟੇਜ ਦੀ ਬੈਕ 'ਤੇ ਆਈ, ਬਸ ਮੈਨੂੰ ਪਤਾ ਵੀ ਉੱਥੇ ਮੈਂ ਦੋ ਘੰਟੇ ਰੋਂਦੀ ਰਹੀ। ਮੇਰੀ ਸਾਰੀ ਟੀਮ ਮੇਰੇ ਨਾਲ ਖੜ੍ਹੀ ਸੀ, ਮੈਨੂੰ ਚੁੱਪ ਕਰਾ ਰਹੀ ਸੀ, ਸਾਰੀ ਟੀਮ ਮੇਰੇ ਨਾਲ ਰੋ ਰਹੀ ਸੀ, ਜਿਹੜੀ ਪਾਰਟੀ ਸੀ ਉਹ ਸਾਰੇ ਭੰਗੜੇ ਪਾ ਰਹੇ ਸੀ ਦੂਸਰੀ ਸਾਈਡ। ਵੀ ਇਸ ਤੋਂ ਵੱਡੀ ਇੱਕ ਆਰਟਿਸਟ ਲਈ ਕੀ ਚੈਲੰਜ ਲਾਈਫ ਹੋਊਗੀ ਵੀ ਤੁਹਾਡੇ ਘਰ ਦੇ ਵਿੱਚ ਸੱਥਰਾਂ ਵਿਛੀਆਂ ਹੋਣ ਅਤੇ ਤੁਸੀਂ ਜਾ ਕੇ ਪਰਫੋਰਮ ਕਰਨਾ।
ਆਏ ਹਾਏ। ਹਾਂ। ਤੋ
ਸਾਡੀ ਜਿਹੜੀ ਮੈਰਿਜ ਹੋਈ ਆ, ਉਹ ਮੇਰੇ ਬ੍ਰਦਰ ਦੀ ਡੈਥ ਤੋਂ ਬਾਅਦ ਹੀ ਹੋਈ ਆ। ਸਮੀਰ ਨੇ ਮੇਰੀ ਉਸ ਟਾਈਮ ਸਪੋਰਟ ਕੀਤੀ ਸੀ ਜਦੋਂ ਮੇਰੇ ਨਾਲ ਕੋਈ ਵੀ ਨਹੀਂ ਸੀ, ਤਾਂ ਉਸੇ ਕਰਕੇ ਸਾਡਾ ਇੰਨਾ ਬੌਂਡ ਬਣਿਆ, ਇਸੇ ਉਸੇ ਕਰਕੇ ਹੀ ਸਾਡੀ ਸਾਰੀ ਫੈਮਿਲੀ ਨੂੰ ਉਹ ਵਧੀਆ ਲੱਗੇ। ਅਦਰਵਾਈਜ਼ ਮੇਰਾ ਤਾਂ ਫੰਡਾ ਹੀ ਇਹ ਸੀਗਾ ਕਿ ਮੈਂ ਕਰਾਉਣੀ ਅਰੇਂਜ ਮੈਰਿਜ ਸੀ ਅਤੇ ਮੈਂ ਸੋਚਿਆ ਨਹੀਂ ਸੀ ਮੈਂ ਇੰਟਰਕਾਸਟ ਕਰਾਉਣੀ ਆ। ਪਰ ਉਹੀ ਗੱਲ ਵੀ ਤੁਹਾਡੇ ਸੰਜੋਗ ਰੱਬ ਨੇ ਲਿਖੇ ਹੁੰਦੇ ਨੇ, ਹੈ ਨਾ, ਜਾਂ ਤੁਹਾਡਾ ਪਾਰਟਨਰ ਹੁੰਦਾ ਵੀ ਤੁਹਾਨੂੰ ਕੋਈ ਪਾਰਟਨਰ ਹੀ ਵਧੀਆ ਮਿਲ ਜਾਂਦਾ। ਹਰ ਫਿਲਮ ਵੇਲੇ ਮੈਨੂੰ ਇਹ ਚੀਜ਼ ਖਾਣੀ ਖਾਣੀ ਆ ਕਿ ਇਹ ਫਿਲਮ ਮੇਰੇ ਪਿਓ ਨੇ ਨਹੀਂ ਦੇਖਣੀ। ਇੱਕ ਮੁੰਡਾ ਸੀਗਾ ਐਕਚੁਅਲੀ, ਉਹ ਨਾ ਬਾਹਲਾ ਹੀ ਢੀਠ ਸੀਗਾ, ਹੈ ਨਾ, ਸਾਈਕਲ 'ਤੇ ਉਹਨੇ ਆਉਣਾ ਹੀ ਆਉਣਾ, ਆਉਣਾ ਹੀ ਆਉਣਾ। ਉਦੋਂ ਫਿਰ ਮੇਰੇ ਬ੍ਰਦਰ ਨੇ ਉਹਨੂੰ ਥੋੜ੍ਹਾ ਜਿਹਾ ਸੀਰੀਅਸ ਕੁੱਟਤਾ ਸੀ, ਉਹਦੀ ਵਿਚਾਰੇ ਦੀ ਨਾ ਬਾਂਹ ਟੁੱਟ ਗਈ ਸੀ।
ਓਏ।
ਉਹਨੂੰ ਦੇਖ ਕੇ ਬਾਕੀ ਸਾਰੇ ਬਹੁਤ ਡਰ ਗਏ ਸੀ। ਮੈਨੂੰ ਇੱਕ ਵਾਰੀ ਫੇਸਬੁੱਕ 'ਤੇ ਆਇਆ, ਕਹਿੰਦੇ ਇੱਦਾਂ ਕਰਕੇ, ਹੁਣ ਮੈਨੂੰ ਨਾਮ ਨਹੀਂ ਯਾਦ ਹੈਗਾ, ਹੈ ਨਾ, ਫਲਾਣਾ ਕਰਕੇ, ਮੈਂ ਉਹੀ ਮੁੰਡਾ ਜਿਹਦੀ ਤੁਸੀਂ ਆਪਦੇ ਭਰਾ ਤੋਂ ਬਾਂਹ ਤੜਵਾਤੀ ਸੀ। ਹੁਣ ਮੇਰੇ ਇਹ ਗੱਲ ਤਾਂ ਯਾਦ ਆ ਵੀ ਬਾਂਹ ਟੁੱਟੀ ਸੀ, ਪਰ ਉਹ ਮੁੰਡਾ ਕੌਣ ਆ, ਕੀ ਆ, ਉਹ ਮੇਰੇ ਕੁਛ ਮਾਈਂਡ 'ਚ ਨਹੀਂ ਸੀ।
ਫਿਰ ਤੁਸੀਂ ਕੀ ਜਵਾਬ ਦਿੱਤਾ?
ਮੈਂ ਕੁਛ ਨਹੀਂ ਜਵਾਬ ਦਿੱਤਾ, ਮੈਂ ਬਲੌਕ ਕਰਤਾ ਕਿ ਬੁਲਾਓ ਤੁਹਾਡੀ ਕਿਹੜੀ ਨਿਹਾਲੋ ਨਿਹੋਲੋ।
ਹੂੰ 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 ਹੂੰ
ਜਦੋਂ ਉਹ ਆਈ ਐਡੀ ਮੋਟੀ ਕੁੜੀ, ਉਹਨੂੰ ਦੇਖ ਕੇ ਅਸੀਂ ਸਾਰੇ ਇੱਕ ਦੂਜੇ ਦੇ ਪਿੱਛੇ ਪਿੱਛੇ ਹੋਈਏ ਵੀ ਨਿਹਾਲੋ ਨਾ ਹੁਣ ਪੰਗਾ ਕਿਹੜਾ ਲਵੇ।
ਅੱਛਾ ਜੀ।
ਫਿਰ ਉਹ ਕਹਿੰਦੇ ਕਿਵੇਂ ਕਰਨਾ? ਮੈਂ ਕਿਹਾ ਇਹਨਾਂ ਦੀ ਨਿਹਾਲੋ ਸਾਈਡ 'ਤੇ ਹੋਣ ਦੋ, ਆਪਾਂ ਬਾਕੀਆਂ ਨੂੰ ਖੜਕਾ ਦਾਂਗੇ। ਤੇ ਉਸ ਤੋਂ ਬਾਅਦ ਅਸੀਂ ਡਿਨਰ 'ਤੇ ਜਦੋਂ ਗਏ ਤਾਂ ਮੈਂ ਇਕੱਲੀ ਫਸ ਗਈ ਉਹਨਾਂ ਕੋਲੇ, ਉਹ ਖੜੀ ਸੀ ਟੀਮ। ਉਹ ਕਹਿੰਦੇ ਇਹ ਮਾਨਸਾ ਵਾਲੀ ਆ ਟੀਮ ਦੀ ਆ, ਉਹਨਾਂ ਵਾਲੀ ਆ, ਫੜ ਲਓ ਇਹਨੂੰ, ਫੜ ਲਓ ਇਹਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਘੈਂਟ ਪੰਜਾਬੀ। ਅੱਜ ਦਾ ਪੋਡਕਾਸਟ ਬਹੁਤ ਕਮਾਲ ਦਾ ਰਹਿਣ ਵਾਲਾ ਹੈ। ਮੇਰੇ ਨਾਲ ਮੈਡਮ Nisha Bano ਹੋਰੀ ਮੌਜੂਦ ਨੇ। ਠੀਕ ਹੋ ਤੁਸੀਂ?
ਬਿਲਕੁਲ ਜੀ, ਮੈਂ ਬਹੁਤ ਵਧੀਆ,
ਅੱਛਾ ਅੱਛਾ, ਅੱਜ ਜ਼ਿੰਦਗੀ ਕਿਵੇਂ ਚੱਲਦੀ ਆ?
ਬਹੁਤ ਵਧੀਆ ਜੀ, ਮਜ਼ੇ ਦੇ ਵਿੱਚ।
ਸਕੂਨ ਜਿੰਨਾ ਕੁ ਮਿਲ ਗਿਆ, ਜਿੰਨਾ ਕੁ ਉਹਨੇ ਦੇਤਾ।
ਹਾਂਜੀ ਬਿਲਕੁਲ ਜੀ, ਮੈਂ ਵੈਸੇ ਬਚਪਨ ਤੋਂ ਹੀ ਸਕੂਨ ਦੇ ਵਿੱਚ ਹੀ ਹਾਂ। ਇੱਦਾਂ ਕਦੇ ਨਹੀਂ ਹੋਇਆ ਕਿ ਕੋਈ ਬੇਚੈਨੀ ਹੋਵੇ ਲਾਈਫ ਦੇ ਵਿੱਚ, ਹੈ ਨਾ, ਜਾਂ ਲਾਈਫ ਨੂੰ ਲੈ ਕੇ ਕੋਈ ਸ਼ਿਕਵਾ ਹੋਵੇ। ਠੀਕ ਹੈ, ਕਈ ਵਾਰੀ ਕੋਈ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਵੀ ਰੱਬ ਨਾਲ ਗਿਲੇ ਹੋ ਜਾਂਦੇ ਆ, ਬਟ ਵੈਸੇ ਮੈਂ ਸਕੂਨ 'ਚ ਹਾਂ।
ਇਹ ਪ੍ਰੋਫੈਸ਼ਨ ਵਜੋਂ ਵੀ ਜਿੰਨਾ ਕੁ ਕੰਮ ਮਿਲ ਰਿਹਾ?
ਹਾਂ ਬਿਲਕੁਲ ਬਿਲਕੁਲ, ਮੈਂ ਕਹਿੰਦੀ ਹਾਂ ਵੀ ਮੈਂ ਬਹੁਤ ਲੱਕੀ ਹਾਂ ਜਿਹਨੇ ਇਸ ਲਾਈਨ ਦੇ ਲਈ ਨਾ ਸਟਰਗਲ ਬਹੁਤ ਘੱਟ ਕੀਤਾ ਅਤੇ ਪਰਮਾਤਮਾ ਨੇ ਮਤਲਬ ਘਰੇ ਬੈਠੇ ਬੈਠੇ ਬਹੁਤ ਕੁਛ ਦਿੱਤਾ।
ਅੱਛਾ
ਨਹੀਂ ਤਾਂ ਕਈ ਵਾਰੀ ਕੀ ਹੁੰਦਾ ਵੀ ਬਹੁਤ ਸਾਰੇ ਇੱਦਾਂ ਦੇ ਆਰਟਿਸਟ ਆ ਜਿਨ੍ਹਾਂ ਦੀਆਂ ਚੱਪਲਾਂ ਘਸ ਜਾਂਦੀਆਂ ਸਟਰਗਲ ਕਰਦੇ ਕਰਦੇ, ਹੈ ਨਾ, ਅਤੇ ਮੈਨੂੰ ਰੱਬ ਨੇ ਬਹੁਤ ਕੁਛ ਦਿੱਤਾ।
ਅੱਛਾ, ਮੈਂ ਬੇਸਿਕਲੀ ਪਿਛੋਕੜ ਤੁਹਾਡਾ ਕਿੱਥੋਂ ਦਾ ਜੀ?
ਮੈਂ ਜੀ ਮਾਨਸਾ ਦੀ ਰਹਿਣ ਵਾਲੀ ਹਾਂ।
ਅੱਛਾ।
ਮਾਨਸਾ ਹੀ ਮੇਰਾ ਬਰਥ ਹੋਇਆ, ਮਾਨਸਾ ਹੀ ਮੈਂ ਸਕੂਲ ਕੀਤਾ, ਮਾਨਸਾ ਹੀ ਮੈਂ ਕਾਲਜ ਕੀਤਾ।
ਇੱਕ ਆਰਟਿਸਟ ਦੇ ਅੰਦਰ ਇਹ ਝਣਕ ਹੁੰਦੀ, ਇਹ ਤਾਂ ਹੈ ਨਹੀਂਗਾ ਕਿ ਕਿਸੇ ਨੂੰ ਦੇਖ ਲਿਆ ਜਾਂ ਜਵਾਨੀ 'ਚ ਉਹਨੇ ਕਿਸੇ ਨੂੰ ਗਾਉਂਦਾ ਦੇਖ ਲਿਆ, ਪਰ ਇਹ ਕਿਸੇ ਸਾਡੇ ਬਚਪਨ ਨਾਲ ਜੁੜੇ ਹੁੰਦੇ ਆ। ਇਹ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ ਛੋਟੇ ਹੁੰਦਿਆਂ ਦੇ ਵੀ ਮੈਂ ਗਾਉਣ ਲੱਗਣਾ ਜਾਂ ਮੈਂ ਇੱਕ ਟੀ ਵੀ 'ਤੇ ਇੱਕ ਵੱਡਾ ਐਕਟਰ ਬਣ ਕੇ ਫਿਲਮਾਂ ਦੇ ਵਿੱਚ ਆਇਆ ਕਰਨਾ?
ਦੇਖੋ ਇਹ ਮਤਲਬ ਜਿਹੜੀ ਦੇਖਣ ਵਾਲੀ ਗੱਲ ਹੈ, ਇੱਥੇ ਮੈਂ ਇਹ ਕਹੂੰਗੀ ਕਿ ਮੈਂ ਉਦੋਂ ਛੋਟੀ ਇੰਨੀ ਹੁੰਦੀ ਸੀ ਕਿ ਮੈਨੂੰ ਪਤਾ ਹੀ ਨਹੀਂ ਹੁੰਦਾ ਸੀ ਇਸ ਲਾਈਨ ਦਾ।
ਅੱਛਾ ਜੀ।
ਐਕਚੁਅਲੀ ਮੇਰੇ ਨਾ ਮਦਰ ਦਾ ਸੁਪਨਾ ਸੀ, ਜਦੋਂ ਮੈਂ ਬਹੁਤ ਛੋਟੀ ਹੁੰਦੀ ਸੀ ਨਾ, ਅਤੇ ਮੈਂ ਬਹੁਤ ਪਿਆਰੀ ਹੁੰਦੀ ਸੀ, ਜਿਵੇਂ ਆਪਾਂ ਕਹਿ ਦਈਏ ਸੋਹਣਾ ਜਿਹਾ ਬੱਚਾ ਹੋਣਾ, ਹੈ ਨਾ।
ਹੂੰ
ਅਤੇ ਜਦੋਂ ਵੀ ਮੈਨੂੰ ਜਿਹਨੇ ਚੱਕਣਾ ਤਾਂ ਉਹਨਾਂ ਨੇ ਇਹ ਕਹਿਣਾ ਕਿ ਇਹ ਤਾਂ ਨਾ ਵੱਡੀ ਹੋ ਕੇ ਐਕਟਰ ਨਹੀਂ ਬਣੂਗੀ, ਆਪਣੇ ਉੱਤੇ ਮਤਲਬ ਐਕਟਰ ਨਹੀਂ ਕਹਿੰਦੇ ਹੁੰਦੇ ਸੀ ਵਰਡ, ਹੈ ਨਾ, ਕਿ ਇਹ ਤਾਂ ਨਾ ਵੱਡੀ ਹੋ ਕੇ ਐਕਟਰ ਨਹੀਂ ਬਣੂਗੀ। ਅਤੇ ਮੇਰੇ ਮਦਰ ਨੂੰ ਵੀ ਉਦੋਂ ਲੱਗਣ ਲੱਗ ਗਿਆ ਸੀ ਕਿ ਹਾਂ, ਮੈਂ ਵੱਡੇ ਹੋ ਕੇ ਆਪਦੀ ਕੁੜੀ ਨੂੰ ਇਸ ਲਾਈਨ ਦੇ ਵਿੱਚ ਪਾਉਣਾ, ਮੈਂ ਬਣਾਉਣਾ। ਅਤੇ ਜਦੋਂ ਮੈਂ ਪਹਿਲੀ ਸਟੇਜ ਕੀਤੀ ਆ, ਮੈਨੂੰ ਆਪ ਨੂੰ ਸੁਰਤ ਹੀ ਨਹੀਂ ਆ, ਮੈਂ ਇੰਨੀ ਛੋਟੀ ਸੀਗੀ।
ਅੱਛਾ। ਸਕੂਲ ਦੇ ਵਿੱਚ?
ਹਾਂਜੀ, ਸਕੂਲ ਦੇ ਵਿੱਚ I think so ਮੈਂ ਸੈਕਿੰਡ ਕਲਾਸ ਦੇ ਵਿੱਚ ਹੋਣੀ ਆ ਜਦੋਂ ਮੈਂ ਫਸਟ ਸਟੇਜ ਕੀਤੀ ਸੀਗੀ।
ਅੱਛਾ ਜੀ। ਓਕੇ।
ਅਤੇ ਸੁਪਨਾ ਇਹ ਮੇਰਾ ਨਹੀਂ, ਇਹ ਮੇਰੇ ਮਦਰ ਦਾ ਸੁਪਨਾ ਸੀ।
ਹੂੰ।
ਕਿਆ ਬਾਤ ਹੈ। ਅੱਛਾ, ਫਿਰ ਉਹ ਜਦੋਂ ਪਹਿਲੀ ਵਾਰ ਸਟੇਜ 'ਤੇ ਤੁਸੀਂ ਉਹ ਪਰਫੋਰਮ ਕੀਤਾ, ਕਿਵੇਂ ਦਾ ਲੱਗਿਆ? ਘਰੇ ਆ ਕੇ ਦੱਸਿਆ ਮੰਮੀ ਨੂੰ?
ਬਿਲਕੁਲ, ਮੈਂ ਮਤਲਬ ਉਹ ਕੀਤਾ ਤਾਂ ਲਾਲਚ ਨੂੰ ਹੀ ਸੀਗਾ, ਹੈ ਨਾ, ਕਿ ਮੇਰੇ ਮੰਮੀ ਨੇ ਮੈਨੂੰ ਕਿਹਾ ਸੀਗਾ ਕਿ ਜੇ ਤੂੰ ਕਰੇਂਗੀ ਨਾ, ਮੈਂ ਤੈਨੂੰ ਐਡੀ ਵੱਡੀ ਡੋਲ ਲੈ ਕੇ ਦਊਂਗੀ।
ਓਕੇ।
ਤਾਂ ਕਿਉਂਕਿ ਬੱਚੇ ਨੂੰ ਥੋੜ੍ਹੀ ਨਾ ਪਤਾ ਹੁੰਦਾ ਕਰਨਾ ਕੀ ਹੈ ਤੁਸੀਂ।
ਹੂੰ
ਅਤੇ ਮੈਂ ਇੱਕ ਲਾਲਚ ਨੂੰ ਕਿ ਹਾਂ, ਮੈਨੂੰ ਵੱਡੀ ਡੋਲ ਮਿਲੂਗੀ, ਮੈਂ ਪਾਰਟੀਸਪੇਟ ਕਰਨਾ। ਅਤੇ ਮੈਂ ਉਹ ਇੱਕ ਨਾ ਦਾਜ ਦੇ ਉੱਪਰ ਇੱਕ ਸੀਰੀਅਲ ਬਣਿਆ ਸੀਗਾ, ਉਹਦੇ ਵਿੱਚ ਉਹ ਕੁੜੀ ਨੂੰ ਜਲਾ ਦਿੰਦੇ ਆ ਦਹੇਜ ਪਿੱਛੇ, ਅਤੇ ਉਹ ਨਾ ਫਿਰ ਮਤਲਬ ਪੁਲਿਸ ਨੂੰ ਲਿਖਾਉਂਦੀ ਆ ਕਿ ਮੈਂ ਇੱਦਾਂ ਹੁੰਦੀ ਸੀ, ਮੇਰਾ ਵਿਆਹ ਹੋਇਆ, ਫਿਰ ਮੈਨੂੰ ਉਹਨਾਂ ਨੇ ਜਲਾਇਆ, ਮੈਂ ਉਹਦੇ ਪੇਰੈਂਟਸ ਦੇ ਘਰ ਇੱਦਾਂ ਹੁੰਦੀ ਸੀ। ਤਾਂ ਉਹ ਜਿਹੜਾ ਬਚਪਨ ਦਾ ਕਰੈਕਟਰ ਸੀ, ਉਹ ਮੈਂ ਪਲੇਅ ਕੀਤਾ ਸੀਗਾ।
ਅੱਛਾ।
ਜੀ।
ਅੱਛਾ, ਫਿਰ ਉਹ ਅੱਗੇ ਤੁਹਾਡਾ ਇਹ ਸ਼ੌਂਕ ਕਿਵੇਂ ਵੱਧਦਾ ਗਿਆ? ਤੁਸੀਂ ਕਿੰਨੇ ਭੈਣ ਭਰਾ ਸੀ, ਇਹ ਵੀ ਜ਼ਰੂਰ ਦੱਸਿਓ।
ਅਸੀਂ ਦੋ ਭੈਣ ਭਰਾ ਸੀ, ਬ੍ਰਦਰ ਦੀ ਮੇਰੇ ਦੀ ਡੈਥ ਹੋ ਗਈ ਅਤੇ ਹੁਣ ਮੈਂ ਇਕੱਲੀ ਹਾਂ।
ਓਕੇ। ਓਕੇ।
ਜੀ।
ਅੱਛਾ, ਫਿਰ ਇਹ ਸ਼ੌਂਕ ਅੱਗੇ ਮੈਡਮ ਕਿਵੇਂ ਵੱਧਦਾ ਗਿਆ ਤੁਹਾਡਾ?
ਅੱਗੇ ਮੇਰਾ ਦੇਖੋ, ਜਦੋਂ ਮੈਂ ਸਕੂਲ ਟਾਈਮ ਹੀ ਪਾਰਟੀਸਪੇਟ ਕਰਨਾ ਸ਼ੁਰੂ ਕਰਤਾ, ਫਿਰ ਸਕੂਲ ਦੇ ਵਿੱਚ ਸਾਰਿਆਂ ਦੀ, ਜਿਵੇਂ ਆਪਾਂ ਕਹਿ ਦਈਏ ਹਰਮਨ ਪਿਆਰਾ ਬੱਚਾ ਹੋ ਜਾਣਾ, ਵੀ ਹਰੇਕ ਆਈਟਮ ਦੇ ਵਿੱਚ ਉਹਨੂੰ ਅੱਗੇ ਰੱਖਣਾ। ਫਿਰ ਸਕੂਲ ਵਾਲਿਆਂ ਨੇ ਹਰ ਚੀਜ਼ ਦੇ ਵਿੱਚ ਅੱਗੇ ਰੱਖਣਾ, ਫੰਕਸ਼ਨ ਦੇ ਵਿੱਚ। ਫਿਰ ਅੱਗੇ ਕਾਲਜ ਗਈ, ਕਾਲਜ ਦੇ ਵਿੱਚ ਗਿੱਧੇ ਦੇ ਵਿੱਚ ਪਾਰਟੀਸਪੇਟ ਕਰਨਾ ਜਾਂ ਸਿੰਗਿੰਗ ਦੇ ਵਿੱਚ ਪਾਰਟੀਸਪੇਟ ਕਰਨਾ, ਕੋਈ ਮਤਲਬ ਕੋਈ ਚੀਜ਼ ਛੱਡਣੀ ਨਹੀਂ, ਕੋਈ ਵੀ ਐਕਟਿੰਗ ਰਿਲੇਟਡ ਹੋਣੀ, ਕੋਈ ਸਪੀਚ ਹੋਣੀ, ਹਰ ਚੀਜ਼ ਦੇ ਵਿੱਚ ਪਾਰਟੀਸਪੇਟ ਕਰਨਾ। ਤਾਂ ਮਤਲਬ ਮੈਂ ਇਹ ਕਹਿ ਸਕਦੀ ਹਾਂ ਕਿ ਮੇਰੇ ਸਕੂਲ ਕਾਲਜ ਨੇ ਵੀ ਬਹੁਤ ਸਾਥ ਦਿੱਤਾ ਮੈਨੂੰ ਇੱਥੋਂ ਤੱਕ ਲੈ ਕੇ ਆਉਣ ਲਈ।
ਅੱਛਾ।
ਉਹਨਾਂ ਮੈਂ ਮਾਨਸਾ ਹੀ ਪੜ੍ਹੀ ਹਾਂ, ਮੈਂ ਬੀ ਏ ਕੀਤੀ ਹੈ।
ਪੜ੍ਹੇ ਕਿੱਥੇ ਹੋ ਤੁਸੀਂ? ਕਾਲਜ ਕਿਹੜਾ ਰਿਹਾ ਤੁਹਾਡਾ, ਸਕੂਲ ਕਿਹੜਾ?
ਮੈਂ ਜੀ ਪ੍ਰੋਫੈਸਰ ਯੋਗੇਸ਼ ਸਕੂਲ ਆ ਮਾਨਸਾ ਆਪਣੀ, ਉੱਥੇ ਮੇਰੀ ਸਕੂਲਿੰਗ ਹੋਈ ਹੈ ਟੈਂਥ ਤੱਕ।
ਓਕੇ। ਓਕੇ ਜੀ।
ਉਸ ਤੋਂ ਬਾਅਦ ਮੈਂ ਦੋ ਸਾਲ ਕੀਤਾ ਗੌਰਮੈਂਟ ਗਰਲ ਕਾਲਜ ਮਾਨਸਾ ਦੇ ਵਿੱਚ ਹੀ।
ਅੱਛਾ ਜੀ। ਓਕੇ ਜੀ।
ਫਿਰ ਉੱਥੋਂ ਮੈਂ ਪਲੱਸ ਟੂ ਕੀਤੀ ਹੈ, ਫਿਰ ਮੈਂ ਬੀ ਏ ਕੀਤੀ ਹੈ ਐਸ ਡੀ ਕਾਲਜ।
ਅੱਛਾ।
ਜੀ।
ਅੱਛਾ, ਤੁਸੀਂ ਬੀ ਏ ਕਰ ਲਈ, ਉਦੋਂ ਤੱਕ ਤਾਂ ਬੱਚਾ ਬਚਪਨ 'ਚ ਹੁੰਦਾ ਕਿ ਜਿਹੜਾ ਕੁਛ ਇਹ ਕਰਦਾ ਜਾਂ ਖੇਡਦਾ ਵੀ ਆ ਜਾਂ ਇਹਨੂੰ ਗੇਮ ਦਾ ਸ਼ੌਂਕ ਆ ਜਾਂ ਗਾਇਕੀ ਦਾ ਸ਼ੌਂਕ, ਉਹ ਬਚਪਨ 'ਚ ਮੰਨਿਆ ਜਾਂਦਾ। ਪਰ ਬੀ ਏ ਤੁਸੀਂ ਕਰ ਲਈ, ਗ੍ਰੈਜੂਏਟ ਤੁਸੀਂ ਹੋ ਗਏ, ਫਿਰ ਇਸ ਤੋਂ ਅੱਗੇ ਕਿਵੇਂ ਤੁਸੀਂ ਅਪਕਮਿੰਗ ਸੋਚਦੇ ਹੋ ਕਿ ਮੈਂ ਇਹ ਪ੍ਰੋਫੈਸ਼ਨ ਹੀ ਚੁਣਨਾ?
ਮੈਂ ਨਾ ਜਦੋਂ ਬੀ ਏ ਕਰਦੀ ਸੀ, ਜਦੋਂ ਮੈਂ ਕਾਲਜ ਦੇ ਟਾਈਮ ਸੀ, ਮੈਨੂੰ ਨਾ ਉਸੇ ਟਾਈਮ ਆਫਰਸ ਆਉਣ ਲੱਗ ਗਈਆਂ ਸੀਗੀਆਂ।
ਹੂੰ।
ਜਿੱਦਾਂ ਕੋਈ ਇੱਕ ਦੂਰਦਰਸ਼ਨ ਦੇ ਸ਼ੋਅ ਹੋਏ ਸੀਗੇ ਜਿਹਦੇ ਵਿੱਚ ਗਿੱਧਾ ਸੀਗਾ ਅਤੇ ਉਸ ਤੋਂ ਇਲਾਵਾ ਨਾ ਇੱਕ ਸੀਰੀਅਲ ਸੀਗਾ ਹੀਰ ਰਾਂਝਾ, ਮੈਂ ਉਹਦੇ 'ਚ ਛੋਟੀ ਹੀਰ ਦਾ ਕਰੈਕਟਰ ਕੀਤਾ ਸੀ।
ਓਕੇ ਜੀ। ਅੱਛਾ ਜੀ।
ਹੀਰ ਦਾ ਜਿਹੜਾ ਬਚਪਨ ਦਿਖਾਇਆ ਸੀ, ਉਹ ਮੈਂ ਪਲੇਅ ਕੀਤਾ ਸੀਗਾ।
ਹੂੰ।
ਅਤੇ ਉਸ ਤੋਂ ਇਲਾਵਾ ਇੱਕ ਆਪਣੇ ਫਿਲਮ ਬਣੀ ਸੀ ਟਰੱਕ ਡਰਾਈਵਰ, ਗੁੱਗੂ ਗਿੱਲ ਜੀ ਦੀ, ਉਪਾਸਨਾ ਸਿੰਘ ਜੀ ਦੀ, ਉਹਦੇ 'ਚ ਵੀ ਮੈਂ ਬੜੀ ਛੋਟੀ ਜਿਹੀ ਹੁੰਦੀ ਸੀ ਉਦੋਂ ਗਿੱਧਾ ਪਾਈ ਜਾਂਦੀ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ। ਉਹ ਕਿਵੇਂ ਪਹੁੰਚ ਗਏ ਤੁਸੀਂ?
ਉਹ ਮਤਲਬ ਮੇਰੇ ਉੱਥੇ ਹੀ ਬਣੀ ਹੋਈ ਸੀ, ਮਾਨਸਾ ਹੀ ਬਣੀ ਸੀ। ਤਾਂ ਮਾਨਸਾ ਦੇ ਵਿੱਚ ਮੈਂ ਫੇਮਸ ਸੀਗੀ ਵੀ ਹਾਂ ਉਹਨਾਂ ਦੀ ਕੁੜੀ ਨੂੰ ਆਉਂਦਾ।
ਅੱਛਾ ਜੀ।
ਈਵਨ ਕਿ ਜਦੋਂ ਆਪਣੇ ਮਾਨਸਾ ਦੇ ਵਿੱਚ ਰਾਮਲੀਲਾ ਵੀ ਲੱਗਦੀ ਹੁੰਦੀ ਸੀ ਨਾ, ਉਹਦੇ ਵਿੱਚ ਇੱਕ ਉਹ ਹੁੰਦੀਆਂ ਸੀ ਆਈਟਮਾਂ, ਤਾਂ ਉਹਦੇ ਵਿੱਚ ਵੀ ਕਹਿੰਦੇ ਸੀ ਇੱਕ ਬੱਚੀ ਦੀ ਪਰਫੋਰਮੈਂਸ ਰਖਾਉਣੀ ਆ, ਤਾਂ ਮੈਂ ਉੱਥੇ ਪਹੁੰਚ ਜਾਣਾ।
ਅੱਛਾ।
ਫਿਰ ਸ਼ੋਅ ਹੋਣੇ, ਜਿੱਦਾਂ ਇੱਕ ਫਲਾਵਰ ਸ਼ੋਅ ਹੁੰਦਾ ਸੀ ਮਾਨਸਾ ਦੇ ਵਿੱਚ, ਮੇਰੇ ਪੇਰੈਂਟਸ ਨੇ ਮੈਨੂੰ ਰੈਡੀ ਕਰਕੇ ਉੱਥੇ ਲੈ ਜਾਣਾ। ਤਾਂ ਮਾਨਸਾ 'ਚ ਆਲਰੇਡੀ ਮੇਰਾ ਨਾਮ ਸੀ।
ਅੱਛਾ ਅੱਛਾ ਜੀ।
ਕੋਈ ਵੀ ਫੰਕਸ਼ਨ ਹੋਣਾ, ਕੁਛ ਵੀ ਹੋਣਾ, ਤਾਂ ਕੋਈ ਕੰਪੀਟੀਸ਼ਨ ਹੋਣਾ, ਮੈਂ ਪਾਰਟੀਸਪੇਟ ਕਰਨਾ, ਸਾਰਿਆਂ ਨੂੰ ਘਬਰਾਹਟ ਹੋ ਜਾਣੀ ਵੀ ਲੈ ਉਹ ਆ ਰਹੀ ਹੈ, ਉਹਨੇ ਫਸਟ ਆਉਣਾ, ਅਸੀਂ ਪਿੱਛੇ ਰਹਿ ਜਾਣਾ।
ਹੂੰ ਹੂੰ। ਓਕੇ।
ਤਾਂ ਉਦੋਂ ਤੋਂ ਮਤਲਬ ਮੇਰਾ ਸ਼ੁਰੂ ਹੋ ਗਿਆ ਸੀ, ਜਿੱਦਾਂ ਕਿ ਕੈਮਰਾ ਫੇਸ ਮੈਂ ਆਲਰੇਡੀ ਬਚਪਨ 'ਚ ਕਰ ਲਿਆ ਸੀਗਾ।
ਅੱਛਾ, ਇਹ ਜਦੋਂ ਤੁਸੀਂ ਫਿਲਮ ਵੀ ਕੀਤੀ ਤੇ ਡੀ ਡੀ ਪੰਜਾਬੀ 'ਤੇ ਤੁਸੀਂ ਸ਼ੋਅ ਵੀ ਕੀਤੇ, ਹੈ ਨਾ, ਫਿਰ ਉਸ ਤੋਂ ਬਾਅਦ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਇਹ ਕੰਮ ਨੂੰ ਤਾਂ ਚੰਗਾ ਨਹੀਂ ਸਮਝਿਆ ਜਾਂਦਾ। ਅੱਜ ਵੀ ਕੋਈ ਕੁੜੀ ਇਹ ਕੰਮ ਕਰਦੀ ਹੈ, ਇਹ ਕਿੱਤੇ ਨਾਲ ਜੁੜੀ ਆ, ਤਾਂ ਇਹ ਆਖਿਆ ਜਾਂਦਾ ਵੀ ਇਹ ਕਿਹੜਾ ਕੰਮ ਕਰ ਲਿਆ ਇਹਨਾਂ ਨੇ, ਇਹ ਕੁੜੀ ਨੂੰ ਰੋਕਦੇ ਨਹੀਂ ਹੈਗੇ। ਇਹ ਗੱਲਾਂ ਹੋਈਆਂ ਤੁਹਾਡੇ ਪਰਿਵਾਰ ਨਾਲ ਜਾਂ ਕਹਿਣ ਵਾਲੇ ਆਏ?
ਹਾਂਜੀ, ਦੇਖੋ ਗੱਲ ਇਹ ਆ ਕਿ ਲੋਕਾਂ ਦੀ ਤਾਂ ਪਰਵਾਹ ਨਾ ਆਪਾਂ ਅੱਜ ਕਰੀਏ ਨਾ ਆਪਾਂ ਕੱਲ੍ਹ ਕਰੀਏ, ਹੈ ਨਾ। ਅਤੇ ਲੋਕ ਤਾਂ ਤੁਹਾਨੂੰ ਪਤਾ ਬਹੁਤ ਕੁਛ ਬੋਲਦੇ ਹੀ ਨੇ।
ਹੂੰ। ਬਿਲਕੁਲ।
ਅਤੇ ਬਾਕੀ ਗੱਲ ਰਹੀ ਰੈਲੇਟਿਵ ਦੀ, ਰੈਲੇਟਿਵ ਨੂੰ ਵੀ ਹਮੇਸ਼ਾ ਇਗਨੋਰ ਹੀ ਕਰਕੇ ਚੱਲਣਾ ਚਾਹੀਦਾ, because relative ਤੁਹਾਨੂੰ ਵਧਾਈਆਂ ਵੀ ਦਿੰਦੇ ਹੁੰਦੇ ਅਤੇ ਤੁਹਾਨੂੰ ਅੰਦਰੋਂ ਅੰਦਰ ਹੀ ਜੈਲਸੀ ਵੀ ਫੀਲ ਕਰਦੇ ਹੁੰਦੇ ਆ, ਹੈ ਨਾ।
ਹੂੰ।
ਅਤੇ ਬਿਲਕੁਲ ਮੈਨੂੰ ਮੇਰੇ ਰੈਲੇਟਿਵ ਦੇ ਵਿੱਚੋਂ ਬਹੁਤ ਇੱਦਾਂ ਦੇ ਸੀਗੇ ਜਿਹੜੇ ਮੇਰੇ ਮਦਰ ਨੂੰ ਕਹਿੰਦੇ ਹੁੰਦੇ ਸੀ ਵੀ ਕਿਹੜੇ ਟਾਈਮ ਕਿਹੜੇ ਕੰਮਾਂ 'ਚ ਪਾਤੀ ਕੁੜੀ ਤੁਸੀਂ, ਜਦੋਂ ਵੱਡੀ ਹੋ ਜਾਣੀ ਆ, ਪੜ੍ਹ ਲੈਣੀ ਆ, ਵਿਆਹ ਕੇ ਤੋਰੋ ਕਿਤੇ, ਇਹ ਤਾਂ ਆਪਣੇ ਜੀ ਚੰਗਾ ਹੀ ਨਹੀਂ ਮੰਨਿਆ ਜਾਂਦਾ, ਇਹ ਕਿਹੜੀ ਲਾਈਨ ਦੇ ਵਿੱਚ ਹੋਊਗੀ, ਤੁਹਾਡੀ ਕੁੜੀ ਸਟੇਜਾਂ 'ਤੇ ਨੱਚਦੀ ਆ। ਉਹ ਚੀਜ਼ਾਂ ਸਾਰੀਆਂ ਮੇਰੀ ਮਦਰ ਨੇ ਫੇਸ ਕੀਤੀਆਂ ਨੇ।
ਤੁਹਾਨੂੰ ਦੱਸਦੇ ਰਹੇ ਤੁਹਾਡੇ ਮੰਮੀ?
ਹਾਂਜੀ, ਮੈਨੂੰ ਦੱਸਦੇ ਹੁੰਦੇ ਸੀ ਕਿ ਇੱਦਾਂ ਕਰਕੇ ਫਲਾਣਿਆਂ ਨੇ ਆਪਾਂ ਨੂੰ ਆਹ ਕਿਹਾ, ਉਹਨਾਂ ਨੇ ਆਪਾਂ ਨੂੰ ਆਹ ਚੀਜ਼ ਕਹੀ। ਪਰ ਮਤਲਬ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਕੋਈ ਗੱਲ ਨਹੀਂ, ਇੱਕ ਦਿਨ ਮਤਲਬ ਮੈਂ ਆਪਣੇ ਟੈਲੈਂਟ ਨਾਲ ਜਾਂ ਉਹ ਪਰਮਾਤਮਾ ਜ਼ਰੂਰ ਜਵਾਬ ਦਊਗਾ।
ਹੂੰ
ਅਤੇ ਅੱਜ ਸਾਰੇ ਜਿਹੜੇ ਰੈਲੇਟਿਵ ਨੇ ਉਹਨਾਂ ਦੀਆਂ ਕਾਲਸ ਮੇਰੀ ਮਦਰ ਨੂੰ ਆਉਂਦੀਆਂ ਵੀ ਸਾਨੂੰ ਨਿਸ਼ੂ ਨਾਲ ਮਿਲਾ ਦਿਓ, ਸਾਡਾ ਤਾਂ ਜੀ ਕੋਈ ਯਕੀਨ ਹੀ ਨਹੀਂ ਕਰਦਾ ਵੀ ਇਹ ਤੁਹਾਡੀ ਕੁੜੀ ਆ, ਕੋਈ ਸਾਡੀ ਪਿਕਚਰ ਹੀ ਨਹੀਂ ਆ। ਮੇਰਾ ਐਕਚੁਅਲੀ ਨਾ ਸ਼ੁਰੂ ਤੋਂ ਨੇਚਰ ਰਿਹਾ, ਮੈਂ ਕਦੇ ਕਿਸੇ ਰੈਲੇਟਿਵ ਦੇ ਘਰੇ ਨਹੀਂ ਗਈ।
ਹੂੰ।
ਓ।
ਹੁਣ ਤਾਂ ਚਲੋ ਜਾਣਾ ਹੀ ਕੀ ਹੈ, ਮੈਂ ਪਹਿਲਾਂ ਵੀ ਨਹੀਂ ਕਦੇ ਗਈ। ਮੈਂ ਮਤਲਬ ਥੋੜ੍ਹਾ ਜਿਹਾ ਨਾ ਇਕੱਲੇ ਜਿਹੇ ਰਹਿਣਾ ਪਸੰਦ ਕਰਦੀ ਹਾਂ ਆਪਣੇ ਘਰ ਦੇ ਵਿੱਚ।
ਹੂੰ।
ਤਾਂ ਫਿਰ ਉਹਨਾਂ ਕੋਲ ਕੋਈ ਮੈਮਰੀਜ਼ ਨਹੀਂ ਹੈਗੀਆਂ ਮੇਰੀਆਂ, ਵੀ ਨਾ ਹੀ ਤਾਂ ਮੇਰੀ ਕੋਈ
ਹਾਂ,
ਹੂੰ
ਬਚਪਨ ਦੀ ਕੋਈ ਪਿਕਚਰ ਉਹਨਾਂ ਨਾਲ ਹੋਵੇ।
ਅਟੈਚਮੈਂਟ ਕੁਛ।
ਨਹੀਂ ਚਲੋ ਅਟੈਚਮੈਂਟ ਮੇਰੀ ਹੈ, ਮੈਂ ਹਰ ਰਿਸ਼ਤੇ ਨੂੰ ਪਿਆਰ ਦਿੰਦੀ ਹਾਂ, ਹੈ ਨਾ, ਮੈਂ ਸਾਰਿਆਂ ਦੀ ਰਿਸਪੈਕਟ ਕਰਦੀ ਹਾਂ, ਪਰ ਕਿਸੇ ਕੋਲ ਜਾਣਾ, ਪਿਕਚਰਸ ਵਗੈਰਾ ਹੋਣੀਆਂ, ਉਹ ਨਹੀਂ ਆ। ਤਾਂ ਹੁਣ ਉਹ ਮਿਸ ਕਰਦੇ ਆ ਉਹ ਸਾਰੀਆਂ ਚੀਜ਼ਾਂ ਵੀ ਸਾਡੀ ਇਹਦੇ ਨਾਲ ਪਿਕਚਰ ਹੋਵੇ, ਸਾਡੀ ਕੋਈ ਇਹਦੇ ਨਾਲ
ਓਕੇ।
ਹੂੰ
ਵੀਡੀਓ ਹੋਵੇ, ਵੀ ਅਸੀਂ ਲੋਕਾਂ ਨੂੰ ਦਿਖਾਈਏ, ਵੀ ਲੋਕ ਬਲੀਵ ਹੀ ਨਹੀਂ ਕਰਦੇ ਕਿ ਹਾਂ ਇਹ ਸਾਡੀ ਕੁੜੀ ਆ। ਤਾਂ ਹੁਣ ਉਹ ਉਹ ਚੇਂਜ ਆਇਆ।
ਪਰ ਹੁਣ ਕਿਤੇ ਨਾ ਕਿਤੇ ਚਲੋ ਜੇ ਚੇਂਜ ਆਇਆ ਤਾਂ ਮੈਂ ਅਤੇ ਮੇਰੇ ਮਦਰ ਸੋਚਦੇ ਹਾਂ ਵੀ ਛੱਡੋ ਪਰੇ, ਫਿਰ ਕੀ ਹੋਇਆ, ਹੈ ਤਾਂ ਰੈਲੇਟਿਵ ਹੀ ਨਾ। ਮੈਂ ਹੁਣ ਫਿਰ ਉਹਨਾਂ ਨੂੰ ਹੱਸ ਕੇ ਮਿਲਦੀ ਹਾਂ, ਮੈਂ ਕਹਿੰਦੀ ਹਾਂ ਵੀ ਕੋਈ ਗੱਲ ਨਹੀਂ, ਜਦੋਂ ਮਿਲੋਗੇ ਦਸ ਫੋਟੋਆਂ ਕਰਾਇਓ।
<laughs> ਕਦੇ ਇਹ ਮੌਕਾ ਉਸ ਵਕਤ ਆਇਆ ਵੀ ਜਦੋਂ ਤੁਹਾਨੂੰ ਮੰਮੀ ਨੇ ਵੀ ਕਹਿਤਾ ਹੋਵੇ, ਡੈਡੀ ਨੇ ਵੀ ਆ- ਕਹਿਤਾ ਹੋਵੇ, ਚਾਹੇ ਸਾਡਾ ਆਪਦਾ ਮਨ ਕਰਦਾ ਹੋਵੇ, ਸਾਡੇ ਪਰਿਵਾਰ ਦੇ ਇਹ ਕਹਿੰਦੇ ਹੁਣ ਠੀਕ ਆ, ਪਰ ਜਦੋਂ ਆਲੇ ਦੁਆਲੇ ਦਾ ਇੰਨਾ ਪ੍ਰੈਸ਼ਰ ਹੋ ਜਾਂਦਾ ਸਾਡੇ 'ਤੇ, ਤਾਂ ਫਿਰ ਉਦੋਂ ਅਸੀਂ ਆਪਣੇ ਬੱਚਿਆਂ ਨੂੰ ਵੀ ਰੋਕਣ ਲੱਗ ਜਾਂਦੇ ਵੀ ਰਹਿਣ ਦੇ ਯਾਰ, ਸਾਨੂੰ ਆਪ ਵੀ ਉਹ ਚੀਜ਼ਾਂ 'ਚੋਂ ਨੈਗੇਟਿਵ ਵਾਈਬਸ ਆਉਣ ਲੱਗ ਜਾਂਦੇ ਵੀ ਨਹੀਂ, ਇਹ ਚੰਗਾ ਕੰਮ ਚੰਗਾ ਹੀ ਨਹੀਂ ਹੈਗਾ।
ਨਹੀਂ।
ਆਇਆ ਕਦੇ ਮੌਕਾ ਐਂ ਦਾ?
ਨਹੀਂ, ਸਾਡੇ ਕਦੇ ਵੀ ਇੱਦਾਂ ਨਹੀਂ ਹੋਇਆ, ਕਿਉਂਕਿ ਮੇਰੇ ਨਾ ਮਦਰ ਬਹੁਤ ਪੋਜ਼ੀਟਿਵ ਨੇ, ਮੇਰੇ ਫਾਦਰ ਬਹੁਤ ਪੋਜ਼ੀਟਿਵ ਸੀ।
ਓਕੇ।
ਮੇਰੇ ਮਤਲਬ ਫਾਦਰ ਤਾਂ ਇੰਨੇ ਕੁ ਕੂਲ ਸੀਗੇ ਕਿ ਉਹਨਾਂ ਨੇ ਮੈਨੂੰ ਕਦੇ ਪੁੱਛਿਆ ਹੀ ਨਹੀਂ ਵੀ ਤੂੰ ਕਿੱਥੇ ਚੱਲੀ ਹੈ, ਕਿੰਨੇ ਦਿਨਾਂ ਲਈ ਚੱਲੀ ਹੈ ਅਤੇ ਤੂੰ ਕਦੋਂ ਆਉਣਾ, ਤੂੰ ਕਿਹਦੇ ਨਾਲ ਚੱਲੀ ਹੈ, ਤੇਰੇ ਨਾਲ ਕੌਣ।
ਓ।
ਉਹਨਾਂ ਨੂੰ ਬਸ ਇਹ ਹੁੰਦਾ ਹੁੰਦਾ ਸੀ ਵੀ ਮੇਰੀ ਧੀ ਨਹੀਂ ਮੇਰਾ ਪੁੱਤ ਆ,
ਹਾਂ।
ਹੂੰ।
ਅਤੇ ਜੇ ਇਹਨੇ ਜਾਣਾ ਇਹਨੇ ਕੁਛ ਚੰਗਾ ਹੀ ਕਰਕੇ ਆਉਣਾ।
ਵਾਹ।
ਵਧੀਆ।
ਅਤੇ ਜੇ ਮੈਂ ਕਿਤੇ ਜਾਂਦੀ, ਜੇ ਮੈਂ ਕੋਈ ਕੰਮ ਕਰਦੀ ਤਾਂ ਉਹਦਾ ਰਿਜ਼ਲਟ ਉਹਨਾਂ ਨੂੰ ਮਿਲਦਾ ਵੀ ਹੁੰਦਾ ਸੀ ਵੀ ਹਾਂ ਇਹ ਆਹ ਫਿਲਮ ਕਰਕੇ ਆਈ ਆ, ਆਹ ਗਾਣਾ ਕਰਕੇ ਆਈ ਹੈ। ਅਤੇ ਜੇ ਮੈਂ ਮੇਰੀ ਮਦਰ ਦੀ ਗੱਲ ਕਰਾਂ ਤਾਂ ਮੈਂ ਹਮੇਸ਼ਾ ਕਹਿਣੀ ਹੁੰਦੀ ਹਾਂ ਕਿ ਮੇਰੀ ਕੋਈ ਫਰੈਂਡ ਨਹੀਂ, ਬਸ ਮੇਰੀ ਮਾਂ ਮੇਰੀ ਸਹੇਲੀ ਆ ਅਤੇ ਉਹਨੂੰ ਮੇਰੇ ਸਾਰੇ ਰਾਜ਼ ਪਤਾ ਨੇ।
ਹੂੰ।
ਅਤੇ ਮੈਂ ਜਦੋਂ ਕੁਛ ਵੀ ਕਰਦੀ ਹਾਂ, ਈਵਨ ਮਦਰ ਦਾ ਮੇਰੀ ਦਾ ਮੇਰੇ ਨਾਲ ਇੰਨੀ ਕੁ ਅਟੈਚਮੈਂਟ ਆ, ਜਦੋਂ ਮੈਂ ਕਿਤੇ ਜਾਣਾ ਹੁੰਦਾ ਹੁਣ ਵੀ ਮੈਨੂੰ ਕਹਿ ਦਿੰਦੇ ਵੀ ਅੱਛਾ ਤੂੰ ਸ਼ੋਅ 'ਤੇ ਸੀ, ਹਾਂ ਵੀਡੀਓ ਭੇਜੀ ਮੈਨੂੰ।
ਹੂੰ।
ਮੈਂ ਕਹਿੰਦੀ ਮੰਮੀ ਸੋਸ਼ਲ ਮੀਡੀਆ 'ਤੇ ਆ ਜਾਊਗੀ। ਨਹੀਂ ਤੂੰ ਉਹ ਛੱਡ, ਤੇਰੇ ਫੋਨ 'ਚ ਹੁਣੀ ਹੋਣੀ ਆ ਨਾ, ਮੈਨੂੰ ਹੁਣੇ ਭੇਜ, ਤੇਰਾ ਕਿਹੜਾ ਸ਼ੋਅ ਸੀਗਾ।
ਹੂੰ।
ਮਤਲਬ ਉਹ ਮੇਰੇ ਨਾਲ ਇੰਨੇ ਕੁ ਕਨੈਕਟ ਨੇ। ਅਤੇ ਜੇ ਮੈਂ ਮਤਲਬ ਕੋਈ ਮੇਰਾ ਕੋਈ ਇੱਦਾਂ ਲੱਗੇ ਕਿ ਉਹਨਾਂ ਨੂੰ ਸੂਟ ਪਸੰਦ ਨਹੀਂ ਆਇਆ ਸਟੇਜ 'ਤੇ, ਉਹਨਾਂ ਨੇ ਮੈਨੂੰ ਉਹਦੀ ਕਾਲ ਕਰਕੇ ਕਹਿਣਾ ਆਹ ਸੂਟ ਨਾ ਤੇਰੇ ਵਧੀਆ ਨਹੀਂ ਸੀ ਲੱਗ ਰਿਹਾ, ਤੂੰ ਇਹ ਨਹੀਂ ਪਾਉਣਾ, ਤੈਨੂੰ ਮੈਂ ਬਣਾ ਕੇ ਭੇਜ ਰਹੀ ਹਾਂ, ਆਹ ਤੂੰ ਫਲਾਣੇ ਸ਼ੋਅ 'ਚ ਪਾਉਣਾ।
ਓਹੋ।
ਹੂੰ।
ਤਾਂ ਉਹਨਾਂ ਉੱਤੇ ਨੈਗੇਟਿਵਿਟੀ ਕਦੇ ਆਈ ਨਹੀਂ, ਨਾ ਕਦੇ ਉਹਨਾਂ 'ਤੇ ਨਾ ਕਦੇ ਮੇਰੇ 'ਤੇ।
ਅੱਛਾ। ਅੱਛਾ, ਮੰਮੀ ਡੈਡੀ ਕੀ ਕੰਮ ਕਰਦੇ ਸੀ ਆਪਣੇ?
ਡੈਡੀ ਮੇਰੇ ਕਬਾੜੀਏ ਸੀਗੇ, ਕਬਾੜ ਦਾ ਕੰਮ ਕਰਦੇ ਹੁੰਦੇ ਸੀਗੇ।
ਓਕੇ।
ਹਾਂਜੀ, ਮੇਰੇ ਮਤਲਬ ਨਾਨਾ ਜੀ ਵੀ ਕਬਾੜੀਏ ਸੀਗੇ
ਹੂੰ।
ਅੱਛਾ।
ਅਤੇ ਮਤਲਬ ਕਹਿੰਦੇ ਕਹਾਉਂਦੇ ਜਿਹਨੂੰ ਆਪਾਂ ਕਹਿ ਦਈਏ ਮਾਨਸਾ ਦੇ ਵਿੱਚ ਪੂਰਾ ਨਾਮ ਚੱਲਦਾ ਸੀ ਮੇਰੇ ਨਾਨਾ ਜੀ ਦਾ।
ਅੱਛਾ ਜੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਮੇਰੇ ਫਾਦਰ ਆ ਗਏ ਮਾਨਸਾ। ਮੇਰਾ ਵੈਸੇ ਬੇਸਿਕਲੀ ਪਿੰਡ ਹੈ ਸਰੌਦ, ਮਲੇਰਕੋਟਲੇ ਕੋਲ।
ਮਲੇਰਕੋਟਲੇ ਕੋਲੇ, ਠੀਕ ਹੈ ਜੀ।
ਹਾਂਜੀ, ਮੇਰੇ ਦਾਦਕੇ ਉੱਥੇ ਨੇ, ਪਰ ਮੇਰਾ ਬਰਥ ਮਾਨਸਾ ਹੀ ਹੋਇਆ। ਮੇਰੇ ਬਰਥ ਤੋਂ ਪਹਿਲਾਂ ਉਹ ਮੂਵ ਕਰ ਗਏ ਸੀਗੇ ਮਾਨਸਾ।
ਓਕੇ ਜੀ।
ਅਤੇ ਮਦਰ ਮੇਰੇ ਹਾਊਸ ਵਾਈਫ ਹੀ ਨੇ।
ਅੱਛਾ, ਫਿਰ ਵੀ ਇੰਨੀ ਚੰਗੀ ਸੋਚ ਉਹਨਾਂ ਦੀ।
ਬਿਲਕੁਲ ਜੀ, ਮਤਲਬ ਜਿੱਦਾਂ ਉਹ ਪੜ੍ਹੇ ਲਿਖੇ ਨਹੀਂ, ਮੇਰੇ ਮਦਰ ਅਨਪੜ੍ਹ ਨੇ।
ਅੱਛਾ।
ਫਾਦਰ ਮੇਰੇ ਪੜ੍ਹੇ ਸੀ ਦਸ ਤੱਕ ਅਤੇ ਸਾਡੇ ਕੋਈ ਐ ਇੱਦਾਂ ਨਹੀਂ ਹੈ ਕਿ ਬਹੁਤ ਐਜੂਕੇਟਡ ਫੈਮਿਲੀ ਹੈ ਮੇਰੀ ਜਾਂ ਕੁਛ ਵੀ ਆ, ਬਹੁਤ ਥੋੜ੍ਹਾ ਥੋੜ੍ਹਾ ਪੜ੍ਹੇ ਹੋਏ ਨੇ ਸਾਰੇ ਜਣੇ। ਮੈਨੂੰ ਲੱਗਦਾ ਮੇਰੀ ਫੈਮਿਲੀ 'ਚ ਸਭ ਤੋਂ ਜ਼ਿਆਦਾ ਪੜ੍ਹੀ ਮੈਂ ਆ ਜਿਹਨੇ ਬੀ ਏ ਕੀਤੀ ਹੋਈ ਆ।
ਕਿਆ ਬਾਤ ਹੈ।
ਬਟ ਫਿਰ ਵੀ ਸਾਡੀ ਮਤਲਬ ਸਾਰਿਆਂ ਦੀ, ਸਾਡੀ ਸਾਰੀ ਫੈਮਿਲੀ ਦੀ ਸੋਚ ਬਹੁਤ ਬਾਕਮਾਲ ਦੀ।
ਕਿਆ ਬਾਤ। ਅੱਛਾ ਫਿਰ ਮੈਮ, ਇਹ ਤੁਸੀਂ ਛੋਟੇ ਡੀ ਡੀ ਪੰਜਾਬੀ ਦਾ ਪ੍ਰੋਜੈਕਟ ਦੱਸਿਆ ਤੁਸੀਂ, ਗੱਗੂ ਗਿੱਲ ਸਾਹਿਬ ਨਾਲ ਮੂਵੀ ਦੱਸੀ, ਛੋਟੇ ਬੱਚੇ ਦਾ ਕਰੈਕਟਰ ਕੀਤਾ ਤੁਸੀਂ, ਫਿਰ ਉਸ ਤੋਂ ਬਾਅਦ ਵੱਡਾ ਪ੍ਰੋਜੈਕਟ ਕਿਹੜਾ ਮਿਲਦਾ ਤੁਹਾਨੂੰ ਜਿੱਥੇ ਤੁਹਾਨੂੰ ਇਹ ਲੱਗਦਾ ਕਿ ਉਦੋਂ ਤੁਹਾਨੂੰ ਇਹ ਵਕਤ ਲੱਗਦਾ ਹੋਵੇ ਇਹ ਕਰੈਕਟਰ ਮੈਨੂੰ ਮਿਲ ਸਕਦਾ ਅਤੇ ਉਹ ਤੁਹਾਨੂੰ ਮਿਲਿਆ ਹੋਵੇ, ਅਤੇ ਜਦੋਂ ਪਰਿਵਾਰ 'ਚ ਪਹਿਲੀ ਵਾਰ ਬਹੁਤ ਵੱਡਾ ਚਾਅ ਹੋਇਆ ਹੋਵੇ ਕਿ ਹਾਂ ਨਿਸ਼ਾ ਨੇ ਇਹ ਪ੍ਰੋਜੈਕਟ ਕੀਤਾ ਬਹੁਤ ਵੱਡਾ?
ਦੇਖੋ, ਜਦੋਂ ਮੈਂ ਛੋਟੀ ਸੀ ਮੇਰੇ ਲਈ ਛੋਟੇ ਛੋਟੀਆਂ ਚੀਜ਼ਾਂ ਹੀ ਬਹੁਤ ਵੱਡੀਆਂ ਹੁੰਦੀਆਂ ਸੀ। ਇੱਕ ਫਲਾਵਰ ਸ਼ੋਅ ਕਰਕੇ ਸਾਡੇ ਮਾਨਸਾ ਦੇ ਵਿੱਚ ਸ਼ੋਅ ਹੁੰਦਾ ਸੀ, I think so ਤੁਸੀਂ ਵੀ ਸੁਣਿਆ ਹੋਣਾ।
ਹਾਂਜੀ।
ਉੱਥੇ ਫਸਟ ਆਉਣਾ ਮੇਰੇ ਲਈ ਬੜੀ ਵੱਡੀ ਅਚੀਵਮੈਂਟ ਹੁੰਦੀ ਸੀ।
ਅੱਛਾ।
ਮੈਂ ਦਸ ਦਸ ਦਿਨ ਪਹਿਲਾਂ ਪ੍ਰੈਕਟਿਸ ਕਰਨ ਲੱਗ ਜਾਣੀ ਡਾਂਸ ਦੀ, ਹੈ ਨਾ। ਜਦੋਂ ਉੱਥੋਂ ਫਸਟ ਹੋਣਾ ਮੈਨੂੰ ਬਹੁਤ ਵਧੀਆ ਲੱਗਣਾ। ਫਿਰ ਉਸ ਤੋਂ ਬਾਅਦ ਜਿਹੜੀ ਚੀਜ਼ ਮੈਂ ਅਚੀਵ ਕੀਤੀ ਸੀ ਉਹ ਸੀ ਜਦੋਂ ਅਸੀਂ ਯੂਨੀਵਰਸਿਟੀ 'ਚ ਗਿੱਧੇ 'ਚ ਗੋਲਡ ਮੈਡਲਿਸਟ ਹੋਏ।
ਪੰਜਾਬੀ ਯੂਨੀਵਰਸਿਟੀ?
ਹਾਂਜੀ,
ਓ।
ਅੱਛਾ ਜੀ।
ਉਦੋਂ ਸਾਨੂੰ ਗਿੱਧੇ ਵਾਲੀਆਂ ਕੁੜੀਆਂ ਨੂੰ ਗੋਲਡ ਮੈਡਲ ਮਿਲਿਆ। ਅਤੇ ਮੈਂ ਮਤਲਬ ਇਕੱਲੀ ਸੀਗੀ ਵੀ ਸਾਡੀ ਮਤਲਬ ਗਿਆਰਾਂ ਕੁੜੀਆਂ ਦੀ ਟੀਮ ਸੀ, ਦਸ ਕੁੜੀਆਂ ਇੱਕ ਬਰਾਬਰ ਗਾਉਂਦੀਆਂ ਸੀ, ਮੈਂ ਇਕੱਲੀ ਇੱਕ ਬਰਾਬਰ ਗਾਉਂਦੀ ਸੀ।
ਵਾਹ।
ਹੂੰ।
ਅਤੇ ਮੈਂ ਇੱਕ ਦੋਹਾ ਲਾਇਆ ਸੀਗਾ ਅਤੇ ਉਹ ਦੋਹੇ ਲਈ ਮੈਨੂੰ ਬੈਸਟ ਡਾਂਸਰ ਦਾ ਅਵਾਰਡ ਮਿਲਿਆ ਸੀਗਾ।
ਅੱਛਾ।
ਵੀ ਹਾਂ, ਉਹ ਇੱਕ ਕੁੜੀ ਜਿਹਨੇ ਦੋਹਾ ਲਾਇਆ ਵੀ ਉਹਨੂੰ ਬੈਸਟ ਪਰਫੋਰਮਰ ਦਾ ਅਵਾਰਡ ਦੇਣਾ, ਉਹ ਮੇਰੇ ਲਈ ਇੱਕ ਅਚੀਵਮੈਂਟ ਸੀ ਉਸ ਟਾਈਮ, ਜੇ ਮੈਂ ਆਪਣੇ ਨੀਚੇ ਵਾਲੇ ਕਰੀਅਰ ਤੋਂ ਲੈ ਕੇ ਉੱਪਰ ਤੱਕ ਕਰਾਂ।
ਉਹ ਤੁਸੀਂ ਸੀ। ਅੱਛਾ ਜੀ। ਹਾਂਜੀ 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 ਹਾਂਜੀ।
ਫਿਰ ਉਸ ਤੋਂ ਬਾਅਦ ਮੇਰੀ ਅਚੀਵਮੈਂਟ ਸੀਗੀ, ਆਪਾਂ ਨਾ ਸੌ ਕੁੜੀਆਂ ਸੀਗੀਆਂ ਅਤੇ ਉਹਨਾਂ ਦੇ ਟਰਾਇਲ ਹੋਏ ਸੀਗੇ ਪਟਿਆਲੇ ਨੌਰਥ ਜ਼ੋਨ ਵੱਲੋਂ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਮੇਬੀ ਸੁਣਿਆ ਹੋਣਾ, ਉਹ ਗੌਰਮੈਂਟ ਦੇ ਸ਼ੋਜ਼ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਸੌ ਕੁੜੀਆਂ ਦੇ ਵਿੱਚੋਂ ਅਸੀਂ ਸਿਰਫ ਚਾਰ ਕੁੜੀਆਂ ਚੁਣੀਆਂ ਗਈਆਂ ਸੀਗੀਆਂ ਜਿਨ੍ਹਾਂ ਨੇ ਰਸ਼ੀਆ ਦਾ ਟੂਰ ਲਾਇਆ ਸੀ। ਦੋ ਹਜ਼ਾਰ ਪੰਜ ਦੀ ਗੱਲ ਹੈ।
ਅੱਛਾ।
ਅਤੇ ਮੈਂ ਉਹਨਾਂ 'ਚੋਂ ਉਹ ਕੁੜੀ ਸੀਗੀ ਜਿਹਦੇ ਕੋਲ ਪਾਸਪੋਰਟ ਨਹੀਂ ਸੀਗਾ।
ਹੂੰ।
ਅਤੇ ਉਹ ਕਹਿੰਦੇ ਵੀ, ਮੈਂ ਕਿਹਾ ਵੀ ਮੇਰੇ ਕੋਲ ਤਾਂ ਸਰ ਪਾਸਪੋਰਟ ਹੈ ਹੀ ਨਹੀਂ ਆ। ਤਾਂ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ। ਤਾਂ ਮੇਰਾ ਨਾ ਵਾਈਟ ਪਾਸਪੋਰਟ 'ਤੇ ਉਹਨਾਂ ਨੇ ਟਰੈਵਲ ਕਰਾਇਆ। ਵਾਈਟ ਪਾਸਪੋਰਟ ਉਹ ਹੁੰਦਾ ਜਿਹੜਾ ਸਿਰਫ ਇੱਕ ਮੰਤਰੀਆਂ ਦਾ ਬਣਦਾ, ਆਫਿਸ਼ੀਅਲ ਪਾਸਪੋਰਟ। ਤਾਂ ਉਹਦੇ ਉੱਪਰ ਉਹਨਾਂ ਨੇ ਮੇਰੇ ਤੋਂ ਟੂਰ ਲਵਾਇਆ। ਤਾਂ ਉਹ ਮੇਰੀ ਇੱਕ ਬੜੀ ਵੱਡੀ ਅਚੀਵਮੈਂਟ ਸੀਗੀ
ਓਕੇ ਜੀ।
ਹੂੰ।
ਅੱਛਾ।
ਵੀ ਕੁੜੀਆਂ 'ਚੋਂ ਤੁਸੀਂ ਚੂਜ਼ ਹੋਣਾ ਅਤੇ ਤੁਸੀਂ ਟੂਰ ਲਾਉਣਾ, ਫੋਰਨ ਜਾਣਾ, ਹੈ ਨਾ। ਮੇਰੀ ਫੈਮਿਲੀ ਦੇ ਵਿੱਚੋਂ ਪਹਿਲੀ ਮੈਂ ਸੀ ਜਿਹਨੇ ਜਹਾਜ਼ ਦੇਖਿਆ ਸੀਗਾ, ਜਿਹਦੇ ਵਿੱਚ ਮੈਂ ਟਰੈਵਲ ਕੀਤਾ ਸੀ।
ਕਿਆ ਬਾਤ। ਕਿਹੋ ਜਿਹਾ ਅਹਿਸਾਸ ਰਿਹਾ ਪਹਿਲੀ ਵਾਰ ਜਹਾਜ਼ 'ਚ ਬੈਠਣ ਦਾ?
ਬਹੁਤ ਦੇਖੋ ਉਦੋਂ ਤਾਂ ਬਚਪਨਾ ਹੁੰਦਾ, ਤੁਹਾਨੂੰ ਪਤਾ, ਬੈਠੇ ਹੀ ਨਹੀਂ ਹੈਗੇ, ਬਸ ਗੇੜੀ ਮਾਰੀ ਗਏ ਜਹਾਜ਼ ਦੇ, ਉੱਧਰੋਂ ਲੈ ਕੇ ਇੱਥੇ, ਇੱਧਰੋਂ ਲੈ ਕੇ ਉੱਥੇ।
ਹੂੰ।
ਅਤੇ ਬਾਕੀ ਬਾਹਰ ਗਏ, ਪਰਫੋਰਮ ਕੀਤਾ, ਵਧੀਆ ਲੱਗਿਆ, ਹੈ ਨਾ।
ਹੂੰ।
ਸੋਹਣਾ ਸੀਗਾ ਰਸ਼ੀਆ ਬਹੁਤ।
ਘਰੇ ਆ ਕੇ ਕਿਹੋ ਜਿਹਾ ਚਾਅ ਮਨਾਇਆ ਤੁਹਾਡੇ ਪਰਿਵਾਰ ਨੇ?
ਘਰੇ ਬਹੁਤ ਐਕਸਾਈਟਡ ਸੀਗੇ ਅਤੇ ਮੈਂ ਉਦੋਂ ਵੀ ਠੀਕ ਸੀ ਵੀ ਇੰਨਾ ਕੋਈ ਕਮਾਉਂਦੀ ਵੀ ਨਹੀਂ ਸੀ, ਪਰ ਮੈਂ ਸਾਰਿਆਂ ਲਈ ਗਿਫਟ ਲੈ ਕੇ ਗਈ ਸੀਗੀ। ਅਤੇ ਉਹੀ ਗੱਲ ਕਿ ਉਹਨਾਂ ਨੂੰ ਤਾਂ ਫਿਰ ਇੱਕ ਕੀਰਿੰਗ ਵੀ ਬਹੁਤ ਵੱਡੀ ਚੀਜ਼ ਲੱਗਦੀ ਹੁੰਦੀ ਹੈ ਨਾ ਕਿ ਬਾਹਰੋਂ ਲੈ ਕੇ ਆਉਂਦੀ ਆ। ਅਤੇ ਉਹ ਸਾਰੇ ਜਾਣੇ ਐਕਸਾਈਟਡ ਸੀਗੇ। ਅਤੇ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਵੀ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਮਤਲਬ ਸਾਰੀਆਂ ਚੀਜ਼ਾਂ ਨੂੰ ਇੰਜੋਏ ਕੀਤਾ।
ਅੱਛਾ ਮੈਮ, ਤੁਸੀਂ ਡਾਂਸਿੰਗ ਵੀ ਕਰਦੇ ਰਹੇ, ਐਕਟਿੰਗ ਵੀ ਕਰਦੇ ਰਹੇ ਬਚਪਨ 'ਚ, ਗਾਉਂਦੇ ਵੀ ਰਹੇ, ਤਿੰਨੇ ਚੀਜ਼ਾਂ ਤੁਸੀਂ ਕਰਦੇ ਰਹੇ। ਫਿਰ ਕਰਮਜੀਤ ਅਨਮੋਲ ਸਾਹਿਬ ਨਾਲ ਕਿਵੇਂ ਜੁੜਦੇ ਤੁਸੀਂ ਸਿੰਗਿੰਗ ਦੇ ਤੌਰ 'ਤੇ?
ਮੈਂ ਨਾ ਐਕਚੁਅਲੀ ਇੱਥੇ ਕਾਲਜ ਦੇ ਵਿੱਚ ਗਿੱਧਾ ਤਿਆਰ ਕਰਵਾਉਂਦੀ ਹੁੰਦੀ ਸੀ, ਖਾਲਸਾ ਕਾਲਜ ਅਤੇ ਡੀ ਏ we college.
ਅੱਛਾ ਜੀ।
ਤਾਂ ਜਿਹੜਾ ਮਤਲਬ ਮੇਰੇ ਨਾਲ ਢੋਲਕ ਵਾਲਾ ਮੁੰਡਾ ਹੁੰਦਾ ਸੀਗਾ, ਉਹ ਕਰਮਜੀਤ ਸਰ ਦਾ ਸੀਗਾ ਢੋਲਕ ਵਾਲਾ ਸ਼ੋਜ਼ ਵਗੈਰਾ ਦਾ। ਅਤੇ ਕਰਮਜੀਤ ਸਰ ਨੂੰ ਕੁੜੀ ਚਾਹੀਦੀ ਸੀ ਉਹਨਾਂ ਦੇ ਸ਼ੋਜ਼ ਲਈ।
ਅੱਛਾ ਜੀ। ਹਾਂਜੀ।
ਅਤੇ ਉਹ ਫਿਰ ਢੋਲਕ ਵਾਲੇ ਮੁੰਡੇ ਨੇ ਦੱਸਿਆ ਕਿ ਇੱਦਾਂ ਕਰਕੇ ਮਾਨਸਾ ਤੋਂ ਕੋਈ ਕੁੜੀ ਆਈ ਹੋਈ ਆ ਵੀ ਬੜਾ ਸੋਹਣਾ ਗਾਉਂਦੀ ਆ ਅਤੇ ਵੀ ਉਹ ਪਰਫੋਰਮ ਕਰਾਉਂਦੀ ਆ ਗਿੱਧਾ, ਵੀ ਤੁਸੀਂ ਉਹਨਾਂ ਨੂੰ ਆਪਣੇ ਨਾਲ ਕਰ ਸਕਦੇ ਹੋ।
ਹੂੰ।
ਅੱਛਾ ਜੀ।
ਤਾਂ ਫਿਰ ਮੈਂ ਕਰਮਜੀਤ ਸਰ ਨੂੰ ਮਿਲੀ ਸੀਗੀ।
ਤੇ ਫਿਰ ਅਸੀਂ ਗਾਣੇ ਵੀ ਕੀਤੇ ਤੇ ਸ਼ੋਜ਼ ਵੀ ਕੀਤੇ, ਗਾਣੇ ਸਾਡੇ ਚੱਲੇ ਚੁੱਲੇ ਹੈ ਨਹੀਂ।
ਅੱਛਾ। ਤੁਸੀਂ ਆਪ ਹੀ ਮੰਨੀ ਜਾਂਦੇ ਹੋ?
ਹਾਂਜੀ, ਮੰਨਣਾ ਹੀ ਹੈ ਫਿਰ ਜਿਹੜੀ ਗੱਲ ਸੱਚ ਹੈ।
ਅੱਛਾ। ਹੂੰ।
ਤਾਂ ਫਿਰ ਗਾਣੇ ਗੁਣੇ ਇੰਨੇ ਸਾਹਮਣੇ ਵੀ ਨਹੀਂ ਆਏ, ਚੱਲੇ ਚੁੱਲੇ ਹੈ ਨਹੀਂ। ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕਦਮ ਫਿਲਮਾਂ 'ਚ ਹੋ ਗਿਆ ਕਰਮਜੀਤ ਸਰ ਦਾ।
ਅੱਛਾ।
I think so ਮੇਲ ਕਰਾ ਦੇ ਰੱਬਾ ਉਦੋਂ ਫਿਲਮ ਆਈ ਸੀਗੀ।
ਹਾਂਜੀ।
ਤੇ ਉਸ ਤੋਂ ਬਾਅਦ ਕਰਮਜੀਤ ਸਰ ਕੋਲ ਸਿੰਗਿੰਗ ਲਈ ਟਾਈਮ ਹੀ ਨਹੀਂ ਬਚਿਆ, ਉਹ ਫਿਲਮਾਂ ਦੇ ਵਿੱਚ ਹੀ ਹੋ ਗਏ।
ਅੱਛਾ। ਫਿਰ ਤੁਸੀਂ?
ਤੇ ਮੈਂ ਉਸ ਦੌਰਾਨ ਚਲੀ ਗਈ ਸੀ ਐਮ ਐਚ ਵਨ ਤੇ ਐਜ਼ ਏ ਐਂਕਰ, ਮਤਲਬ ਮੈਂ
ਓਕੇ।
ਹੂੰ।
ਛੱਡਿਆ ਕੁਛ ਨਹੀਂ।
ਸਾਰਾ ਕੰਮ ਹੀ ਕੀਤਾ ਵਾ।
ਤੁਸੀਂ ਤਾਂ ਸਾਡੀ ਨੌਕਰੀ ਵੀ ਖਾ ਜਾਂਦੇ ਸੀ।
ਤੁਹਾਡੀ ਨੌਕਰੀ ਵੀ ਮੈਂ ਖਾ ਲਈ। ਫਿਰ ਮੈਂ ਐਮ ਐਚ ਵਨ ਤੇ ਐਜ਼ ਏ ਐਂਕਰ ਜੋਬ ਕੀਤੀ।
ਓਕੇ, ਕਿੱਥੇ, ਦ- ਦਿੱਲੀ?
ਮਤਲਬ ਹਾਂਜੀ, ਮੈਂ ਉੱਥੇ ਮੂਵ ਕਰ ਗਈ ਸੀ।
ਅੱਛਾ।
ਮੈਨੂੰ ਲੱਗਦਾ ਮੈਂ ਇੱਕ ਸਾਲ ਤੱਕ ਉੱਥੇ ਕੰਮ ਕੀਤਾ, ਸਾਲ ਤੋਂ ਵੀ ਮੇਬੀ ਵੱਧ ਹੀ ਕੀਤਾ ਹੋਣਾ।
ਓਕੇ।
ਤੇ ਉਸ ਤੋਂ ਬਾਅਦ ਮੈਨੂੰ ਫਿਰ ਜੱਟ ਐਂਡ ਜੂਲੀਅਟ ਫਿਲਮਾਂ ਸਾਰੀਆਂ ਦੀਆਂ ਆਫਰਸ ਆਈਆਂ।
ਉਹ ਕਿਵੇਂ ਮਿਲੀਆਂ ਐਡੀਆਂ ਵੱਡੀਆਂ ਫਿਲਮਾਂ ਤੁਹਾਡੀ ਝੋਲੀ ਪੈ ਜਾਣੀਆਂ?
ਕਿਉਂਕਿ ਮੇਰਾ ਫੇਸ ਪਤਾ ਚੱਲ ਗਿਆ ਸੀਗਾ ਹੈ ਨਾ।
ਅੱਛਾ, ਐਂਕਰਿੰਗ ਤੋਂ।
ਹਾਂਜੀ, ਐਂਕਰਿੰਗ ਤੋਂ ਵੀ, ਤੇ ਮੈਂ ਉਹ ਸ਼ੋਅ ਕਰਦੀ ਹੁੰਦੀ ਸੀ ਐਮ ਐਚ ਵਨ 'ਤੇ, ਇੱਕ ਸ਼ੋਅ ਆਉਂਦਾ ਹੁੰਦਾ ਸੀ ਹੱਸਦੇ ਹਸਾਉਂਦੇ ਰਹੋ,
ਹਾਂਜੀ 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 ਹਾਂਜੀ।
ਹੱਸਦੇ ਸੀ।
ਕਰਮਜੀਤ ਸਰ ਨਾਲ ਮੈਂ ਕਰਦੀ ਹੁੰਦੀ ਸੀਗੀ ਉਹ।
ਓਕੇ।
ਉਦੋਂ ਬੀਨੂ ਢਿੱਲੋਂ ਸਰ ਤੇ ਬੀ ਐਨ ਸਰ ਸਾਰੇ ਹੀ ਉਹ ਸ਼ੋਅ ਕਰਦੇ ਹੁੰਦੇ ਸੀਗੇ।
ਰਘਬੀਰ ਬੋਲੀ ਵੀ ਸੀ ਮੇਰੇ ਖਿਆਲ ਨਾਲ।
ਹਾਂਜੀ, ਉਹ ਸਾਰੇ ਫਿਲਮ ਵਾਲੇ ਉੱਥੇ ਹੁੰਦੇ ਹੁੰਦੇ ਸੀਗੇ ਤੇ ਹੌਲੀ ਹੌਲੀ ਬਸ ਫਿਰ ਕੰਮ ਮਿਲ ਗਿਆ। ਜੱਟ ਐਂਡ ਜੂਲੀਅਟ ਵਨ ਦੇ ਵਿੱਚ ਮੈਂ ਕੰਮ ਕੀਤਾ ਸੀਗਾ ਫਸਟ।
ਅੱਛਾ, ਫਿਰ ਉਸ ਤੋਂ ਬਾਅਦ ਮੈਮ?
ਉਸ ਤੋਂ ਬਾਅਦ ਬਸ ਫਿਰ ਕੰਟੀਨਿਊ ਹੋ ਗਿਆ, ਫਿਰ ਬੈਕ ਟੂ ਬੈਕ ਫਿਲਮਾਂ ਮਿਲਣ ਲੱਗ ਗਈਆਂ।
ਹੂੰ
ਹੂੰ।
ਫਿਲਮਾਂ ਮਿਲਦੇ ਮਿਲਦੇ ਹੀ ਫਿਲਮਾਂ ਤੋਂ ਮੈਨੂੰ ਪਹਿਚਾਣ ਮਿਲੀ ਐਕਚੁਅਲੀ। ਨਿਸ਼ਾ ਬਾਨੋ ਨੂੰ ਲੋਕ ਫਿਲਮਾਂ ਤੋਂ ਜਾਣਨ ਲੱਗੇ।
ਅੱਛਾ, ਇਸ ਤੋਂ ਦੌਰਾਨ ਜਦੋਂ ਤੁਸੀਂ ਇਹ ਡੀ ਏ ਵੀ ਕਾਲਜ 'ਚ ਜਦੋਂ ਪ੍ਰੈਕਟਿਸ ਕਰਾਉਂਦੇ ਹੁੰਦੇ, ਉਸ ਤੋਂ ਪਿੱਛੇ ਦਾ ਵੀ ਕੋਈ ਸਫ਼ਰ ਹੈਗਾ ਗਾ? ਉਸ ਤੋਂ ਪਿੱਛੇ ਵੀ ਕੋਈ ਕੰਮ ਕਰਿਆ ਹੋਵੇ ਤੁਸੀਂ?
ਨਹੀਂ, ਉਸ ਤੋਂ ਪਿੱਛੇ ਕੋਈ ਕੰਮ ਨਹੀਂ ਕੀਤਾ। ਉਸ ਤੋਂ ਪਿੱਛੇ ਬਸ ਮੈਂ ਜਿਹੜੇ ਜੋਨ ਦੇ ਸ਼ੋਜ਼ ਵਗੈਰਾ ਸੀ ਇਹ ਲਗਾਏ ਸੀ ਗਿੱਧੇ ਦੀ ਟੀਮ ਦੇ ਵਿੱਚ।
ਓਕੇ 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 ਅੱਛਾ ਮੈਮ, ਤੁਸੀਂ ਜਦੋਂ ਪਹਿਲੀ ਫਿਲਮ ਜੱਟ ਐਂਡ ਜੂਲੀਅਟ ਵਨ ਦੇ ਵਿੱਚ ਕੰਮ ਕੀਤਾ, ਉਸ ਵਕਤ ਘਰੇ ਮੰਮੀ ਨੂੰ ਕਾਲ ਕੀਤੀ ਹੋਵੇ ਤੁਸੀਂ, ਆਪਣੇ ਫਾਦਰ ਸਾਹਿਬ ਨੂੰ ਕਾਲ ਕਰੀ ਹੋਵੇ, ਉਹ ਮਾਹੌਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡੇ ਅੰਦਰ ਕੀ ਜਜ਼ਬਾਤ ਸੀ ਅਤੇ ਤੁਹਾਡੇ ਮੰਮੀ ਡੈਡੀ ਨੇ ਜਦੋਂ ਉਹ ਚੀ ਖਬਰ ਸੁਣੀ ਹੋਵੇ, ਐਡੀ ਵੱਡੀ ਫਿਲਮ, ਫੀਚਰ ਫਿਲਮ ਦੇ ਵਿੱਚ ਤੂੰ ਆ ਰਹੀ ਆ, ਉਹ ਕਿਹੋ ਜਿਹਾ ਅਹਿਸਾਸ ਰਿਹਾ? ਉਹ ਮੌਕਾ ਦੱਸਿਓ ਜ਼ਰੂਰ।
ਮੇਰਾ ਨਾ ਐਕਚੁਅਲੀ ਇੱਕ ਸ਼ੁਰੂ ਤੋਂ ਨੇਚਰ ਇਹ ਰਿਹਾ ਕਿ ਮੈਂ ਨਾ ਜਦੋਂ ਕੋਈ ਕੰਮ ਕਰਦੀ ਹਾਂ, ਮੈਂ ਉਦੋਂ ਐਕਸਾਈਟਡ ਨਹੀਂ ਹੁੰਦੀ, ਮੈਂ ਕੰਮ ਦੇ ਰਿਜ਼ਲਟ ਤੋਂ ਬਾਅਦ ਐਕਸਾਈਟਡ ਹੁੰਦੀ ਹੁੰਦੀ ਹਾਂ।
ਹੂੰ
ਹੂੰ।
ਤੇ ਮੋਸਟਲੀ ਬਹੁਤ ਵਾਰੀ ਇਹ ਚੀਜ਼ ਹੁੰਦੀ ਆ ਵੀ ਮੈਂ ਕੰਮ ਕਰਕੇ ਆ ਜਾਂਦੀ ਹਾਂ ਤੇ ਨਾਲ ਵਾਲੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਕਰਕੇ ਆ ਗਈ।
ਘਰੇ ਵੀ ਨਹੀਂ ਪਤਾ?
ਹਾਂਜੀ, ਘਰੇ ਵੀ ਨਹੀਂ ਪਤਾ ਹੁੰਦਾ। ਮਤਲਬ ਮੈਂ ਰੈਂਡਮ ਦੱਸਿਆ ਸੀ ਇੱਕ ਮੂਵੀ ਆ, ਮੈਂ ਮੇਰਾ ਉਹਦੇ 'ਤੇ ਸ਼ੂਟ ਆ ਬਸ। ਜਦੋਂ ਮੂਵੀ ਆਈ, ਬਣ ਕੇ ਆਈ, ਜਦੋਂ ਉਹ ਦੇਖਣਗੇ ਉਦੋਂ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ ਇੱਦਾਂ ਇੱਦਾਂ ਕਰਕੇ ਇਹਨੇ ਆਹ ਆਹ ਕਾਸਟ ਨਾਲ ਕੰਮ ਕੀਤਾ।
ਹੂੰ ਹੂੰ
ਅੱਛਾ।
ਤਾਂ ਮੇਰਾ ਹੁਣ ਵੀ ਸੇਮ ਹੀ ਆ। ਮੈਂ ਜਦੋਂ ਕੰਮ ਕਰਨਾ ਹੁੰਦਾ ਮੈਂ ਬਹੁਤ ਜ਼ਿਆਦਾ ਐਕਸਾਈਟਡ ਨਹੀਂ ਹੁੰਦੀ। ਮੈਂ ਐਕਸਾਈਟਡ ਹੁੰਦੀ ਹਾਂ ਜਦੋਂ ਮੇਰਾ ਕੰਮ ਆਉਂਦਾ। ਉਦੋਂ ਫਿਰ ਮੈਂ ਸਾਰਿਆਂ ਨੂੰ ਬਿਠਾ ਬਿਠਾ ਕੇ ਕਹਿਣਾ ਕਿ ਆ ਜਾ ਫਲਾਣਿਆ, ਮੇਰੀ ਫਿਲਮ ਆ ਰਹੀ ਆ, ਮੇਰਾ ਗਾਣਾ ਆ ਰਿਹਾ, ਮੇਰੀ ਆਹ ਚੀਜ਼ ਆ ਰਹੀ ਆ।
ਹੂੰ। ਹੂੰ।
ਮੰਮੀ ਨਾਲ ਚਲੋ ਮੇਰਾ ਕਿਤੇ ਨਾ ਕਿਤੇ ਹੁੰਦਾ, ਮੈਂ ਦੱਸ ਦਿੰਦੀ ਹਾਂ, ਪਰ ਮੰਮੀ ਨੂੰ ਮੈਂ ਡੀਪਲੀ ਕਦੇ ਨਹੀਂ ਦੱਸਿਆ।
ਕਿ ਮੈਂ ਆਹ ਕਰਨ ਚੱਲੀ ਹਾਂ। ਮੰਮੀ ਨੂੰ ਰੈਂਡਮ ਪਤਾ ਹੁੰਦਾ, ਮੰਮੀ ਦੀ ਕਾਲ ਆਉਂਦੀ ਹੈ, ਕਿੱਥੇ ਆ? ਮੈਂ ਕਹਿੰਦੀ ਹਾਂ ਸ਼ੂਟ 'ਤੇ ਆ। ਨਾ ਉਹ ਅੱਗੋਂ ਪੁੱਛਣ ਕਾਹਦੇ ਸ਼ੂਟ 'ਤੇ, ਨਾ ਮੈਂ ਦੱਸਾਂ ਕਾਹਦੇ ਸ਼ੂਟ 'ਤੇ।
ਅੱਛਾ ਅੱਛਾ ਇੱਕ ਕਰੈਕਟਰ ਅੱਜ ਵੀ ਲੋਕਾਂ ਦੇ ਜ਼ਿਹਨ 'ਚ ਜਦੋਂ ਤੁਹਾਡਾ ਚਿਹਰਾ ਦੇਖਦੇ ਆ, ਉਹ ਨਾਮ ਆਉਂਦਾ ਸ਼ਾਂਤੀ ਨਾਮ ਦਾ। ਅੱਛਾ, ਨਿੱਕਾ ਜ਼ੈਲਦਾਰ ਵਨ ਫਿਲਮ ਵੱਡੀ ਜਿਹੜੀ ਤੁਹਾਡੀ ਜ਼ਿੰਦਗੀ ਦੀ ਮੈਂ ਮੰਨਦਾ ਕਿ ਜਿਹਨੇ ਤੁਹਾਡਾ ਬਹੁਤ ਵੱਡਾ ਨਾਮ ਬਣਾਇਆ, ਉਹ ਕਿਵੇਂ ਤੁਹਾਡੀ ਝੋਲੀ ਪੈਂਦੀ ਆ ਤੇ ਉਹ ਕਰੈਕਟਰ ਕਿਵੇਂ ਚੂਜ਼ ਕੀਤਾ ਜਾਂਦਾ ਤੁਹਾਡੇ ਲਈ?
ਨਿੱਕਾ ਜਿਹਾ।
ਹਾਲਾਂਕਿ ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਤੁਹਾਡੇ ਤੋਂ ਇਹ ਪਤਾ ਲੱਗਦਾ ਕਿ ਤੁਸੀਂ ਸੀਰੀਅਸ ਹੋ ਬਹੁਤ, ਪਰ ਜਿਹੜਾ ਉੱਥੇ ਕਰੈਕਟਰ ਦਿਖਾਇਆ ਜਾਂਦਾ ਉਹ ਬਹੁਤ ਚੁਲਬੁਲਾ, ਤੇ ਲੋਕ ਤੁਹਾਨੂੰ ਜੱਜ ਵੀ ਇਹੀ ਇਹ- ਇਸ ਤਰੀਕੇ ਨਾਲ ਹੀ ਕਰਦੇ ਕਿ ਤੁਹਾਡਾ ਸੁਭਾਅ ਬਹੁਤ ਚੁਲਬੁਲਾ ਹੋਣਾ।
ਹਾਂਜੀ, ਨਹੀਂ, ਐਕਚੁਅਲੀ ਮੈਂ ਨਾ ਇੱਕ ਅਵਾਰਡ 'ਤੇ ਗਈ ਸੀਗੀ, ਮੈਨੂੰ ਉੱਥੇ ਸਿਮਰ ਸਰ ਮਿਲੇ। ਮੈਨੂੰ ਕਹਿੰਦੇ ਇੱਦਾਂ ਇੱਦਾਂ ਕਰਕੇ ਫਲਾਣੀਆਂ ਡੇਟਸ ਤੇਰੇ ਕੋਲ ਫਰੀ ਹੈਗੀਆਂ ਨੇ? ਮੈਂ ਕਿਹਾ ਹਾਂਜੀ।
ਹੂੰ।
ਕਹਿੰਦੇ ਆਪਾਂ ਇੱਕ ਫਿਲਮ ਕਰ ਰਹੇ ਹਾਂ ਨਿੱਕਾ ਜ਼ੈਲਦਾਰ, ਉਹ 'ਚ ਨਾ ਇੱਕ ਬਾਣੀਆਂ ਦੀ ਕੁੜੀ ਦਾ ਕਰੈਕਟਰ ਹੈ ਸ਼ਾਂਤੀ।
ਹੂੰ
ਮੈਂ ਕਿਹਾ ਓਕੇ ਜੀ। ਕਹਿੰਦੇ ਉਹ ਨਾ ਐਮੀ ਦੇ ਘਰੇ ਲੱਸੀ ਲੈਣ ਆਉਂਦੀ ਆ ਡੇਲੀ। ਮੈਂ ਕਿਹਾ ਓਕੇ।
ਹੂੰ
ਕਹਿੰਦੇ ਉਹ ਕਰੈਕਟਰ ਆਪਾਂ ਕਰਨਾ। ਮੈਂ ਕਿਹਾ ਓਕੇ। ਮੇਰੀਆਂ ਡੇਟਸ ਫਰੀ ਸੀ, ਮੈਂ ਨੋਰਮਲ ਲਿਆ ਅਤੇ ਮੈਂ ਕਹਿ ਤਾ ਵੀ ਮੈਂ ਕਰ ਲੂੰਗੀ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਕਰੈਕਟਰ ਹੀ ਉਸ ਫਿਲਮ ਦੀ ਜਾਨ ਆ, ਹੈ ਨਾ, ਵੀ ਸ਼ਾਂਤੀ ਨਾਲ ਹੀ ਸਾਰੀ ਕੜੀ ਜੁੜੀ ਹੋਈ ਆ ਉਸ ਫਿਲਮ ਦੀ।
ਕਿਆ ਬਾਤ। ਹੂੰ ਹੂੰ
ਅਤੇ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਉਹ ਇੰਨਾ ਜ਼ਿਆਦਾ ਹਿੱਟ ਹੋਣਾ ਮੇਰਾ ਕਰੈਕਟਰ, ਹੈ ਨਾ।
ਸਹੀ ਸਹੀ ਹੈ।
ਉਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਮੈਂ ਕਿਤੇ ਜਾਂਦੀ ਸੀ, ਲੋਕਾਂ ਨੂੰ ਮੇਰਾ ਅਸਲੀ ਨਾਮ ਨਹੀਂ ਸੀ ਪਤਾ ਹੁੰਦਾ, ਸ਼ਾਂਤੀ ਪਤਾ ਹੁੰਦਾ ਸੀ ਨਾ।
ਲੋਕ ਸ਼ਾਂਤੀ ਕਹਿੰਦੇ ਆ, ਅੱਜ ਵੀ ਕਹਿੰਦੇ ਤੁਹਾਨੂੰ ਸ਼ਾਂਤੀ?
ਈਵਨ ਅੱਜ ਵੀ ਮੇਰਾ ਪਰਸੋਂ ਚੌਥੇ ਯੂਨੀਵਰਸਿਟੀ 'ਚ ਇੱਕ ਸ਼ੋਅ ਸੀ, ਮੈਂ ਪੰਜਾਬ ਦੀ ਪੰਜਾਬ ਕੌਰ ਦੀ ਪ੍ਰਮੋਸ਼ਨ 'ਤੇ ਗਈ ਸੀ ਅਤੇ ਮੈਂ ਜਾ ਰਹੀ ਹਾਂ ਤਾਂ ਉੱਥੇ ਪੂਰੇ ਮੁੰਡੇ ਹੂਟਿੰਗ ਕਰ ਰਹੇ ਆ, ਅਸੀਂ ਘਰੇ ਸ਼ਾਂਤੀ ਰੱਖਣੀ ਹੈ, ਅਸੀਂ ਘਰੇ ਸ਼ਾਂਤੀ ਰੱਖਣੀ ਹੈ। ਤਾਂ ਉਹ ਮਤਲਬ ਇੱਕ ਟੈਗ ਸੀਗਾ, ਹੈ ਨਾ, ਜਿਹੜਾ ਪਤਾ ਨਹੀਂ ਲਾਈਫ ਟਾਈਮ ਮੇਰੇ ਨਾਲ ਰਹੂਗਾ ਅਤੇ ਅਚੀਵਮੈਂਟ ਹੀ ਹੁੰਦੀ ਹੈ ਜਦੋਂ ਕੋਈ ਕਰੈਕਟਰ ਤੁਹਾਨੂੰ ਪਹਿਚਾਣ ਦੇ ਦੇਵੇ।
ਹਾਂਜੀ। ਅੱਛਾ, ਜਦੋਂ ਉਸ ਵਕਤ ਤੁਸੀਂ ਕਰੈਕਟਰ ਕਰ ਰਹੇ ਸੀ, ਤੁਹਾਨੂੰ ਉਦੋਂ ਇਹ ਲੱਗਦਾ ਸੀ ਕਿ ਇਹ ਐਡਾ ਵੱਡਾ ਅ, ਮੈਨੂੰ ਨਾਮ ਨਾ ਦੇ ਜੂਗਾ ਜਾਂ ਐਡਾ ਵੱਡਾ ਮੇਰਾ ਨਾਮ ਬਣਾ ਦੂਗਾ ਇਹ ਇੰਨਾ ਕੁ ਸ਼ਾਂਤੀ ਨਾਮ ਦਾ ਕਰੈਕਟਰ?
ਦੇਖੋ, ਮੈਂ ਜਦੋਂ ਕਰੈਕਟਰ ਕੀਤਾ ਸੀ, ਮੈਨੂੰ ਮੇਰੇ ਸੀਨ ਦਾ ਪਤਾ ਸੀ ਕਿ ਹਾਂ ਇੱਦਾਂ ਆਉਣਾ, ਇੱਦਾਂ ਆਹ ਕਰਨਾ। ਪਰ ਮੈਨੂੰ ਜਿਹੜੇ ਇੰਟਰਸਟਿੰਗ ਸੀਨ ਸੀ ਵੀ ਜਦੋਂ ਉਹ ਚਿੱਠੀ ਲੈ ਕੇ ਆਉਂਦਾ ਬੱਚਾ, ਹੈ ਨਾ, ਜਾਂ ਜਦੋਂ ਐਂਡ 'ਤੇ ਹੁੰਦਾ ਵੀ ਇਹ ਸ਼ਾਂਤੀ ਨਾਲ ਹੀ ਐਂ ਕਰਕੇ ਆਏ ਆ, ਇਹ ਜਾਊਗਾ, ਉਹ ਮੈਨੂੰ ਲੱਭਦੇ ਫਿਰਦੇ ਆ ਲਾਸਟ ਤੱਕ, ਉਹ ਸੀਨ ਤਾਂ ਮੈਂ ਉਦੋਂ ਦੇਖੇ ਨਾ ਜਦੋਂ ਮੈਂ ਫਿਲਮ ਦੇਖੀ।
ਅੱਛਾ।
ਵੀ ਮਤਲਬ ਪੂਰੀ ਫਿਲਮ ਦੇ ਵਿੱਚ ਸ਼ਾਂਤੀ ਸ਼ਾਂਤੀ ਹੀ ਆ।
ਹੂੰ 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 ਹੂੰ
ਈਵਨ ਜਦੋਂ ਉਸ ਟਾਈਮ ਇਹ ਸਾਰੇ ਪ੍ਰਮੋਸ਼ਨ 'ਤੇ ਜਾਂਦੇ ਹੁੰਦੇ ਸੀ, ਐਮੀ ਸਰ, ਆਹ ਸੋਨਮ, ਤਾਂ ਉੱਥੋਂ ਮਤਲਬ ਮੀਡੀਆ ਦਾ ਇਹੀ ਹੁੰਦਾ ਸੀਗਾ ਵੀ ਬਾਕੀ ਛੋੜੋ, ਸ਼ਾਂਤੀ ਕੌਣ ਹੈ ਉਹ ਦਿਖਾਓ, ਹੈ ਨਾ।
ਹਾਂ, ਰਾਈਟ।
ਉਹ ਚੀਜ਼ਾਂ ਹੁੰਦੀਆਂ, ਉਹ ਮੈਨੂੰ ਬਾਅਦ 'ਚ ਪਤਾ ਲੱਗੀਆਂ ਕਿ ਐਡਾ ਵੱਡਾ ਕਰੈਕਟਰ ਹੈ ਇਹ।
ਹੂੰ।
ਅੱਛਾ, ਜਦੋਂ ਇਹ ਪ੍ਰੀਮੀਅਰ ਹੋਇਆ, ਸਿਨੇਮਾ 'ਚ ਰਿਲੀਜ਼ ਹੋਈ ਇਹ ਫਿਲਮ, ਉਸ ਤੋਂ ਬਾਅਦ ਦਾ ਪ੍ਰਭਾਵ ਤੁਹਾਡੀ ਜ਼ਿੰਦਗੀ 'ਤੇ ਕਿਹੋ ਜਿਹਾ ਪਿਆ ਇਹ ਫਿਲਮ ਦਾ?
ਬਹੁਤ ਘੈਂਟ। ਉਦੋਂ ਫਿਰ ਸਾਰੇ ਜਾਣਿਆਂ ਨੇ ਜਦੋਂ ਪ੍ਰੇਜ਼ ਕੀਤੀ, ਮੈਂ ਜਦੋਂ ਖੁਦ ਦੇਖਿਆ ਵੀ ਯਾਰ ਵਾਕਈ ਕਰੈਕਟਰ ਹੈ ਇੱਕ, ਹੈ ਨਾ। ਕਿਉਂਕਿ ਪਤਾ ਕੀ ਹੁੰਦਾ, ਮੈਨੂੰ ਲੱਗਦਾ ਹੁੰਦਾ ਜਿਹੜਾ ਇੱਕ ਆਰਟਿਸਟ ਹੁੰਦਾ ਨਾ, ਉਹਦਾ ਕੰਮ ਉਨਾ ਚਿਰ ਨਹੀਂ ਦਿਖਦਾ ਜਿੰਨਾ ਚਿਰ ਉਹਨੂੰ ਕੋਈ ਕਰੈਕਟਰ ਉੱਦਾਂ ਦਾ ਮਿਲੇ ਨਾ।
ਹੁਣ ਤੁਸੀਂ ਸੌ ਫਿਲਮਾਂ ਕਰ ਲਓ, ਉਹਦੇ 'ਚ ਤੁਹਾਡੇ ਛੋਟੇ ਛੋਟੇ ਕਰੈਕਟਰ ਨੇ ਜਿਹੜੇ ਨੋਰਮਲ ਨੇ, ਵੀ ਚਲੋ ਜੀ ਹੀਰੋ ਦੀ ਭੈਣ ਆ, ਉਹਦੀ ਸਹੇਲੀ ਆ, ਜਾਂ ਆਹ ਕਰੈਕਟਰ ਹੈ, ਆਈ ਗਈ, ਹੈ ਨਾ।
ਹੂੰ।
ਇੱਕ ਤੁਹਾਡਾ ਕਰੈਕਟਰ ਹੈ ਜਿਹਦੇ ਵਿੱਚ ਸਿਰਫ ਚਾਹੇ ਤੁਹਾਡੀ ਦਸ ਮਿੰਟ ਦੀ ਐਂਟਰੀ ਆ, ਪਰ ਉਸ ਕਰੈਕਟਰ ਦੀ ਇੱਕ ਵੈਲਿਊ ਆ, ਅਪੀਅਰੈਂਸ ਆ ਉਹਦੀ, ਵੀ ਫਲਾਣਾ ਆਇਆ ਸਕਰੀਨ 'ਤੇ, ਚਾਹੇ ਦਸ ਮਿੰਟਾਂ ਲਈ ਹੀ ਆਇਆ।
ਹੂੰ ਰਾਈਟ,
ਲੇਕਿਨ ਆਇਆ ਤੇ ਸਹੀ।
ਤਾਂ ਉਹ ਜਦੋਂ ਕਰੈਕਟਰ ਕਿਸੇ ਆਰਟਿਸਟ ਦੀ ਝੋਲੀ ਦੇ ਵਿੱਚ ਪੈਂਦਾ, ਉਦੋਂ ਹੀ ਆਰਟਿਸਟ ਆਪਣੇ ਆਪ ਨੂੰ ਪ੍ਰੂਵ ਕਰ ਪਾਉਂਦਾ।
ਸਹੀ ਹੈ।
ਹੂੰ।
ਤਾਂ ਸ਼ਾਂਤੀ ਇੱਕ ਉੱਦਾਂ ਦਾ ਕਰੈਕਟਰ ਸੀ।
ਅੱਛਾ, ਤੁਸੀਂ ਉਹ ਕਰੈਕਟਰ ਤੋਂ ਬਿਲਕੁਲ ਵੱਖਰੇ ਹੋ ਤੇ ਉਹ ਇੰਨਾ ਸੋਹਣਾ ਕਰੈਕਟਰ ਤੁਸੀਂ ਨਿਭਾਇਆ, ਉਹਦੇ ਵਿੱਚ ਖੁਬੇ ਤੁਸੀਂ ਉਹ ਕਰੈਕਟਰ ਦੇ, ਹਨਾ?
ਹੂੰ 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 ਹੂੰ
ਤੇ ਲੋਕ ਤੁਹਾਨੂੰ, ਮੈਂ ਜਿਵੇਂ ਪਹਿਲਾਂ ਆਖਿਆ ਸੀ, ਅੱਜ ਵੀ ਤੁਹਾਨੂੰ ਇਹ ਕਹਿੰਦੇ ਵੀ ਇਹਦਾ ਸੁਭਾਅ ਨਿਸ਼ਾ ਦਾ ਇੱਦਾਂ ਦਾ ਹੋਊਗਾ, ਚਲੋ ਬਲਾ ਜਾਂ ਸੁਭਾਅ ਹੋਊਗਾ, ਹਨਾ? ਤੁਸੀਂ ਇੰਨੇ ਸੋਹਣੇ ਤਰੀਕੇ ਨਾਲ ਹੀ ਨਿਭਾ ਲਿਆ ਕਿ ਉਹ ਛਾਪ ਹੀ ਲੋਕਾਂ 'ਤੇ ਇਹੋ ਜਿਹੀ ਛੱਡ ਗਏ ਤੁਹਾਡੇ ਕਰੈਕਟਰ ਦੀ, ਹਨਾ? ਤੇ ਅੱਗੇ ਵੀ ਤੁਹਾਨੂੰ ਇਹੋ ਜਿਹੀ ਕੰਮ ਮਿਲਿਆ ਫਿਰ ਨਿੱਕਾ ਜੈਲਦਾਰ ਵਨ 'ਚ, ਟੂ 'ਚ, ਥ੍ਰੀ 'ਚ?
ਜੀ ਜੀ। ਹਾਂਜੀ, ਮੈਂ ਟੂ 'ਚ ਨਹੀਂ ਸੀ, ਮੈਂ ਥ੍ਰੀ ਦੇ ਵਿੱਚ ਕੀਤਾ ਸੀਗਾ ਕੰਮ, ਜਦੋਂ ਭੂਤਾਂ ਵਾਲਾ ਕਨਸੈਪਟ ਸੀਗਾ, ਜਦੋਂ ਉਹ ਦਿਖਾਉਂਦੀ ਹੈ ਵੀ ਬੁੜਾ ਮਰ ਗਿਆ, ਇਹ ਉਹ ਸਾਰਾ ਕੁਛ, ਹੈ ਨਾ।
ਓਕੇ ਜੀ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ।
ਫੋਰ ਦੇ ਵਿੱਚ ਮੇਰਾ ਸੇਮ ਹੀ ਰੱਖਿਆ ਹੋਇਆ, ਫੋਰ ਦੇ ਵਿੱਚ ਉਹ ਲੱਸੀ ਲੈਣ ਹੀ ਜਾਂਦੀ ਆ, ਸੇਮ
ਓਕੇ। ਅੱਛਾ।
ਹੂੰ।
ਹੀ ਰੱਖਿਆ ਹੋਇਆ, ਉਹੀ ਚੀਜ਼ਾਂ ਨੇ। ਅਤੇ ਬਿਲਕੁਲ ਹੁੰਦਾ ਹੀ ਆ ਕਰੈਕਟਰ ਦਾ। ਦੇਖੋ ਇਹ ਆ ਕਿ ਮੈਂ ਡਿਫਰੈਂਟ ਡਿਫਰੈਂਟ ਕੀਤੇ ਹੋਏ ਆ, ਹੁਣ ਮੈਂ ਸੀਰੀਅਸ ਕਰੈਕਟਰ ਵੀ ਕੀਤੇ ਹੋਏ ਆ, ਹੈ ਨਾ। ਜਿਵੇਂ ਸੁਰਖੀ ਬਿੰਦੀ ਤੁਸੀਂ ਦੇਖਿਆ ਹੋਣਾ, ਉਹ ਕਰੈਕਟਰ ਬਿਲਕੁਲ ਹੀ ਡਿਫਰੈਂਟ ਸੀ, ਉਹ ਮੇਰੇ ਜ਼ੋਨ ਦਾ ਹੈ ਹੀ ਨਹੀਂ ਸੀ, ਕਿਉਂਕਿ ਮੈਂ ਸੀਰੀਅਸ ਹੈ ਹੀ ਨਹੀਂ, ਹੈ ਨਾ, ਉਹ ਅਲੱਗ ਸੀਗਾ।
ਹੂੰ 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 ਹੂੰ।
ਆਰਟਿਸਟ ਉਹੀ ਹੈ ਦੇਖੋ ਜਿਹੜਾ ਕਰੈਕਟਰ ਆਪਣੀ ਸ਼ਿੱਦਤ ਨਾਲ ਨਿਭਾਵੇ।
ਸਹੀ ਹੈ।
ਅਤੇ ਮੈਂ ਮਤਲਬ ਇਹੀ ਟਰਾਈ ਕਰਦੀ ਹੁੰਦੀ ਹਾਂ ਕਿ ਮੈਨੂੰ ਜਿਹੜਾ ਵੀ ਕਰੈਕਟਰ ਮਿਲਦਾ ਉਹ ਮੈਂ ਚੰਗੀ ਤਰ੍ਹਾਂ ਨਿਭਾਵਾਂ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਨਿੱਕਾ ਜੈਲਦਾਰ ਵਨ ਕਰਕੇ ਮਾਨਸਾ ਗਏ ਆਪਣੇ ਸ਼ਹਿਰ ਦੇ ਵਿੱਚ, ਉਦੋਂ ਕਿਹੋ ਜਿਹਾ ਅਹਿਸਾਸ, ਸ਼ਹਿਰ ਵੱਲੋਂ ਕਿਹੋ ਜਿਹਾ ਪਿਆਰ ਮਿਲਿਆ ਤੁਹਾਨੂੰ?
ਸ਼ਹਿਰ ਵੱਲੋਂ ਆਲਵੇਜ਼, ਅੱਜ ਵੀ ਜਦੋਂ ਮੈਂ ਜਾਂਦੀ ਹਾਂ ਮੇਰੀ ਗੱਡੀ ਖੜ੍ਹੀ ਹੁੰਦੀ ਆ, ਤੁਸੀਂ ਬਲੀਵ ਕਰੋਗੇ ਮੈਨੂੰ ਚਾਹ ਵੀ ਨਹੀਂ ਪੀਣ ਦਿੰਦੇ, ਬੈਲ ਦੇ ਉੱਪਰ ਹੱਥ ਹੀ ਹੁੰਦਾ ਲੋਕਾਂ ਦਾ।
ਹੂੰ।
ਓਕੇ।
ਮਤਲਬ ਮੈਨੂੰ ਕਈ ਵਾਰੀ ਸਮ ਟਾਈਮ ਇਹ ਹੁੰਦਾ ਵੀ ਮੈਂ ਰੈਸਟ ਕਰਨ ਚਲੋ ਮੰਮੀ ਕੋਲ ਦੋ ਦਿਨ ਲਾ ਆਵਾਂ, ਪਰ ਮੈਨੂੰ ਇਹ ਥੋੜ੍ਹੀ ਮੈਨੂੰ ਰੈਸਟ ਮਿਲ ਜੂਗੀ। ਉੱਥੇ ਮਤਲਬ ਲੋਕ ਆਉਂਦੇ ਰਹਿੰਦੇ ਨੇ, ਜਦੋਂ ਕਿਸੇ ਨੂੰ ਪਤਾ ਚੱਲ ਜਾਂਦਾ ਵੀ ਉਹ ਆਈ ਹੋਈ ਆ, ਜਿਹੜੇ ਆਸੇ-ਪਾਸੇ ਪਿੰਡਾਂ ਵਾਲੇ ਆ ਉਹ ਵੀ ਆ ਜਾਂਦੇ ਨੇ ਉੱਥੇ ਨਾ।
ਹੂੰ।
ਮਤਲਬ ਮੇਰਾ ਜਿਹੜਾ ਘਰ ਹੈ ਨਾ ਉਹ ਰੋਡ ਦੇ ਉੱਪਰ ਹੈ ਬਿਲਕੁਲ ਹੀ, ਅਤੇ ਉਹ ਟਰੈਫਿਕ ਸਾਰੀ ਉੱਥੋਂ ਦੀ ਜਾਂਦੀ ਆ।
ਓਕੇ ਜੀ।
ਉਹ ਗੱਡੀ ਦੀ ਹੁਣ ਤੁਹਾਨੂੰ ਪਤਾ ਹਰ ਆਰਟਿਸਟ ਦੀਆਂ ਗੱਡੀਆਂ ਦੀ ਪਹਿਚਾਣ ਹੁੰਦੀ ਹੁੰਦੀ ਆ। ਜਦੋਂ ਮੈਂ ਜਾਂਦੀ ਹਾਂ ਉਦੋਂ ਪੂਰਾ ਫਿਰ ਉੱਥੇ ਇਹ ਹੁੰਦਾ ਵੀ ਮੈਂ ਤੇਰਾ ਮਾਮਾ ਲੱਗਦਾ, ਮੈਂ ਤੇਰੀ ਮਾਸੀ ਲੱਗਦੀ ਹਾਂ, ਸਾਡੇ ਨਾਲ ਕਰਾ, ਸਾਡੇ ਬੱਚੇ ਆਏ ਹੋਏ ਨੇ, ਇਹਨਾਂ ਨਾਲ ਫੋਟੋਜ਼ ਕਰਾ।
ਹਾਂ,
ਅਤੇ ਆਪਣੇ ਸ਼ਹਿਰ ਵੱਲੋਂ ਤਾਂ ਆਲਵੇਜ਼ ਪਿਆਰ, ਹਾਂ ਬਿਲਕੁਲ ਚੰਗਾ ਲੱਗਦਾ।
ਚੰਗਾ ਲੱਗਦਾ।
ਜਦੋਂ ਕੋਈ ਉੱਥੇ ਈਵੈਂਟ ਹੁੰਦਾ, ਸ਼ੋਅ ਹੁੰਦਾ, ਮੈਂ ਐਕਸਾਈਟਡ ਹੁੰਦੀ ਹਾਂ।
ਅੱਛਾ ਮੈਮ, ਤੁਸੀਂ ਇਹ ਫੀਲਡ ਦੇ ਵਿੱਚ ਆ ਕੇ ਚੰਗਾ ਨਾਮ ਵੀ ਕਮਾ ਲਿਆ, ਪਰ ਉਸ ਤੋਂ ਬਾਅਦ ਇੱਕ ਬਹੁਤ ਮਾੜੀ ਘਟਨਾ ਵੀ ਤੁਹਾਡੇ ਨਾਲ ਹੁੰਦੀ ਹੈ। ਤੁਸੀਂ ਦੋ ਭੈਣ ਭਰਾ ਹੁੰਦੇ ਹੋ ਅਤੇ ਤੁਹਾਡੇ ਭਰਾ ਦੀ ਡੈਥ ਹੋ ਜਾਂਦੀ ਹੈ।
ਜੀ।
ਤੁਸੀਂ ਇੰਟਰਵਿਊ ਦੀ ਸਟਾਰਟਿੰਗ 'ਚ ਵੀ ਇਹੀ ਗੱਲ ਆਖੀ ਸੀ ਕਿ ਜਿਹੜਾ ਪਰਮਾਤਮਾ ਨੇ ਕੁਛ ਕੀਤਾ ਠੀਕ ਆ।
ਸਹੀ ਜੀ, ਪੋਡਕਾਸਟ ਦੇਖ ਰਹੇ ਹਾਂ ਜੀ ਆਪਾਂ।
ਜ਼ਬਰਦਸਤ ਵੈਸੇ ਮਜ਼ਾ ਆਉਂਦਾ ਇਹਨਾਂ ਦੀ ਗੱਲਾਂ ਸੁਣ ਕੇ ਹਨਾ।
ਨਿਸ਼ਾ ਬਾਨੋ, ਇਹਨੇ ਮਤਲਬ ਕਿ ਛੋਟਾ ਜ਼ੈਲ ਜੇਲਦਾਰ ਔਰ ਜੱਟ ਐਂਡ
ਹਾਂ, ਮਤਲਬ ਫੋਰ ਜਿਹੜੀਆਂ ਚੱਲੀਆਂ ਵਾ ਸਾਰੀਆਂ, ਚਾਰਾਂ ਵਿੱਚ ਕੰਮ ਕੀਤਾ, ਦੂਸਰੀ ਵਿੱਚ ਨਹੀਂ ਸਿਰਫ ਕੀਤਾ ਹਨਾ।
ਹਾਂ, ਮਤਲਬ ਕਿ ਉਹਨਾਂ ਨੇ ਪਹਿਲੇ ਕਿਹਾ ਮੈਂ ਹਰ ਕੰਮ ਕੀਤਾ, ਮੈਂ ਸਟੇਜ ਤੇ ਵੀ ਗਈ ਹਾਂ, ਮੈਂ ਸਿੰਗਿੰਗ ਵੀ ਕੀਤੀ, ਮੈਂ ਐਂਕਰ ਵੀ ਕੀਤਾ ਹੈ, ਹੱਸਦੇ ਹਸਾਂਦੇ ਰਹੋ ਐਮ ਐਚ ਵਨ ਦੇ ਉੱਤੇ, ਕਹਿੰਦੀ ਮੈਂ ਉੱਥੇ ਵੀ ਕੰਮ ਕੀਤਾ ਹੈ।
ਪਹਿਲੀ, ਤੀਸਰੀ, ਚੌਥੀ ਵਿੱਚ ਕੰਮ ਕੀਤਾ। ਹਾਂ, ਐਂਕਰ ਵੀ ਆ, ਸਿੰਗਿੰਗ ਵੀ ਆ, ਬਿਲਕੁਲ। ਹਾਂ, ਸ- ਦੇਖਿਆ ਹੋਇਆ ਹਨਾ।
ਹਾਂ, ਤੇ ਕਹਿੰਦੀ ਸਾਡਾ ਘਰ ਬਹੁਤ ਮਤਲਬ ਕਿ ਨਾ ਲੋ ਸਟੈਂਡਰਡ ਦਾ, ਮਤਲਬ ਮੇਰੇ ਵਾਲਿਦ ਸਾਹਿਬ ਜਿਹੜੇ ਸਨ ਉਹ ਕਬਾੜੀਆ ਹੈ।
ਹੂੰ।
ਤੇ ਲੇਕਿਨ ਦੇਖੋ, ਜਦੋਂ ਕਿਸੇ ਨੂੰ ਫੇਮ ਮਿਲਣਾ ਹੋਏ, ਕਿਸੇ ਨੇ ਅਮ, ਥੱਲੋਂ ਉੱਤੇ ਜਾਣਾ ਹੋਏ ਨਾ, ਤੇ ਰੱਬ ਉਹਨੂੰ ਚੁੱਕ ਕੇ ਕਿਸੇ ਵੀ ਟਾਈਮ ਮਿੰਟਾਂ 'ਚ ਲੈ ਕੇ ਜਾ ਸਕਦਾ ਹੈ ਜੀ।
ਬਿਲਕੁਲ। ਹਾਂਜੀ, ਬਿਲਕੁਲ।
ਇਹਦੇ 'ਚ ਅਸੀਂ ਕੁਛ ਨਹੀਂ ਕਹਿ ਸਕਦੇ। ਔਰ ਜਿਹੜੀ ਉੱਤੇ ਜ਼ਾਤ ਬੈਠੀ ਹੈ ਨਾ, ਉਹ ਚੰਗਿਆਂ 'ਚੋਂ ਮੰਦੇ ਤੇ ਮੰਦਿਆਂ 'ਚੋਂ ਚੰਗੇ, ਇਹ ਸਾਰਾ ਕੁਛ ਉਹਦੇ ਹੱਥ ਦੇ ਵਿੱਚ ਹੀ ਹੈ।
ਹਾਂਜੀ। ਬਿਲਕੁਲ।
ਅਸੀਂ ਐਵੇਂ
ਤੇ ਉਹ ਕਹਿੰਦੇ ਸੀ, ਕਹਿੰਦਾ ਮੇਰੇ ਮਾਂ ਪਿਓ ਨੂੰ ਮੇਰੇ ਤੇ ਯਕੀਨ ਸੀਗਾ, ਕਦੀ ਨਹੀਂ ਪੁੱਛਿਆ ਕਿ ਕਿੱਥੇ ਚੱਲੀ ਆ, ਕਿਹਦੇ ਨਾਲ ਚੱਲੀ ਆ, ਕਿੱਦਾਂ ਵਾ, ਯੇ ਉਹ ਹਨਾ, ਕਿ ਮੈਨੂੰ ਪਤਾ ਸੀ, ਮੇਰੇ ਮਾਂ ਪਿਓ ਨੂੰ ਪਤਾ ਸੀ ਕਿ ਕਿੱਥੇ ਗਈ ਆ, ਅੱਛਾ ਕੰਮ ਕਰਨ ਗਈ ਆ।
ਹਾਂਜੀ। ਹਜੇ ਫਸਟ ਪਾਰਟ ਆਪਾਂ ਨੇ ਇਹਦਾ ਦੇਖਿਆ, ਇਹਦੇ ਵਿੱਚ ਸਿਰਫ ਉਹਨੇ ਹਜੇ ਆਪਣੀ ਥੋੜੀ ਜਿਹੀ ਜਿਹੜੀ ਜਿਹੜੀ ਉਹਨੇ ਫਿਲਮਾਂ ਬਣਾਈਆਂ ਨੇ, ਜੋ ਸ਼ੂਟਿੰਗ ਕੀਤੀ ਹੈ, ਜਿੱਥੇ ਜਿੱਥੇ ਉਹਨੇ ਕੰਮ ਕੀਤਾ, ਹਜੇ ਇਹ ਦੱਸਿਆ।
ਹਾਂਜੀ, ਬਹੁਤ ਜ਼ਬਰਦਸਤ ਗੱਲਾਂ ਕੀਤੀਆਂ ਵੈਸੇ ਹਨਾ। ਹਾਂ।
ਦੂਸਰਾ ਪਾਰਟ ਜਿੱਦਾਂ ਕਿ ਵੀਰ ਨੇ ਹਜੇ ਪੁੱਛਣ ਲੱਗਾ ਸੀ ਉਹਦੇ ਕੋਲੋਂ ਕਿ ਤੁਸੀਂ ਸਟਾਰਟਿੰਗ 'ਚ ਦੱਸਿਆ ਕਿ ਤੁਹਾਡੇ ਭਰਾ ਦੀ ਡੈਥ ਹੋ ਗਈ ਹੈ, ਹੁਣ ਦੂਸਰੇ ਪਾਰਟ ਦੇ ਵਿੱਚ ਉਹ ਦੱਸਣ ਲੱਗੀ ਸੀ ਆਪਣੇ ਫੈਮਿਲੀ ਦੇ ਬਾਰੇ 'ਚ, ਆਪਣੇ ਵਾਲਦ ਦੇ, ਆਪਣੇ ਭਾਈ ਦੇ ਬਾਰੇ 'ਚ, ਫਿਰ ਪ- ਆਪਣੀ ਭਾਂਜੀ ਦੇ ਬਾਰੇ 'ਚ ਉਹਨੇ ਦੱਸਣਾ।
ਹਾਂ, ਹਜੇ ਸਾਰਾ ਆਪਣੇ ਦੁੱਖ ਬੜੀ। ਹਾਂ। ਬਿਲਕੁਲ।
ਤੇ ਕਹਿੰਦੇ ਘਰ ਦੇ ਵਿੱਚ ਅਸੀਂ ਤਿੰਨ ਜਣੇ ਰਹਿੰਦੇ ਹਾਂ, ਮੈਂ, ਮੇਰੀ ਅੰਮੀ ਤੇ ਮੇਰੀ ਭਾਂਜੀ। ਤੇ ਬਾਕੀ ਬਹੁਤ ਵਧੀਆ ਇਹਦੀਆਂ ਫਿਲਮਾਂ, ਵਾਕਈ ਇਹਦੀ ਐਕਟਿੰਗ ਬਹੁਤ ਅੱਛੀ ਹੁੰਦੀ ਹੈ।
ਬਿਲਕੁਲ।
ਦੇਖ ਕੇ ਯਾਰ ਇਹ ਕਹਿੰਦੀ ਮੈਂ ਹਜੇ ਨਿੱਕੀ ਜਿਹੀ ਸੀ, ਮੈਂ ਨਿੱਕੀ ਜਿਹੀ ਸੀ ਤੇ ਮੈਨੂੰ ਦੇਖ ਕੇ ਸਾਰੇ ਕਹਿੰਦੇ ਸਨ ਇੰਨੀ ਕਿਊਟ, ਇੰਨੀ ਕਿਊਟ, ਇਹਨੇ ਵੱਡੇ ਹੋ ਕੇ ਨਾ ਕੋਈ ਐਕਟਰ ਨਹੀਂ ਬਣਨਾ, ਐਕਟਰ ਨਹੀਂ ਬਣਨਾ।
ਦੇਖ ਲਓ, ਬਚਪਨ ਤੋਂ ਕੰਮ ਕਰਨਾ ਸ਼ੁਰੂ ਕਰਤਾ। ਹਾਂ, ਐਕਟਰ ਨਹੀਂ।
ਤੇ ਵਾਕਈ ਯਾਰ ਦੇਖੋ ਐਕਟਰ ਨਹੀਂ ਬਣ ਗਈ ਹੈ।
ਕਮਾਲ ਵੈਸੇ, ਹਾਂ, ਵਾਕਈ ਜ਼ਬਰਦਸਤ ਐਕਟਰ ਨਹੀਂ ਬਣੀ ਹੈ ਵੈਸੇ ਨਾ।
ਬਹੁਤ ਜ਼ਬਰਦਸਤ ਐਕਟਰ ਹੈ ਇਹ।
ਬਿਲਕੁਲ।
ਤੇ ਇਹਦੇ ਦੂਸਰਾ ਪਾਰਟ ਦੇਖਦੇ ਹਾਂ, ਦੂਜੇ ਪਾਰਟ ਦੇ ਵਿੱਚ ਆਪਣੇ ਭਾਈ ਤੇ ਵਾਲਦ ਦੇ ਬਾਰੇ ਚ ਕੀ ਦੱਸਦੀ, ਉਹਨਾਂ ਨੂੰ ਕੀ ਹੋਇਆ, ਕਿਵੇਂ ਉਹਨਾਂ ਦੀ ਡੈਥ ਹੋਈ।
ਬੜਾ ਜ਼ਬਰਦਸਤ ਮਜ਼ਾ ਆ ਗਿਆ ਵੈਸੇ ਨਾ ਇਹਦੇ ਗੱਲਾਂ ਸੁਣ ਕੇ। ਹਾਂਜੀ, ਹੋਰ ਬਥੇਰੀਆਂ ਗੱਲਾਂ ਕਰਨਗੇ ਹਨਾ।
ਹੋਰ ਇਹਨੇ ਬਹੁਤ ਸਾਰੀ ਹਜੇ ਆਪਣੀ ਡਿਟੇਲ ਦੱਸਣੀ ਹੈ ਤੇ ਦੂਸਰੇ ਪਾਰਟ 'ਚ ਮਿਲਦੇ ਹਾਂ।
ਹਾਂਜੀ, ਬਿਲਕੁਲ।
ਬਹੁਤ ਸਾਰਾ ਖਿਆਲ ਰੱਖੋ ਆਪਣਾ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।
ਜਾਣ ਤੋਂ ਪਹਿਲੇ ਚੈਨਲ ਤੇ ਨਵੇਂ ਆਉਣ ਵਾਲੇ ਜਲਦੀ ਦੇ ਨਾਲ ਚੈਨਲ ਨੂੰ ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਦੇਣ, ਵੀਡੀਓ ਨੂੰ ਸ਼ੇਅਰ ਤੇ ਲਾਈਕ ਲਾਜ਼ਮੀ ਕਰਨ।
ਸਬਸਕ੍ਰਾਈਬ ਕਰ ਲੈਣ।
Good bye, take care.